ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਸਪੋਰਟਸ ਦੀ ਯਾਤਰਾ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਗਗਨ ਅਜੀਤ ਸਿੰਘ, ਜਿਨ੍ਹਾਂ ਦਾ ਨਾਂ ਲਈਏ ਤਾਂ ਹਾਕੀ ਦੀ ਕਹਾਣੀ ਆਟੋਮੈਟਿਕਲੀ ਸਾਹਮਣੇ ਆ ਜਾਂਦੀ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਤਾਇਆ ਜੀ ਨੂੰ, ਉਹਨਾਂ ਦੇ ਪਿਤਾ ਜੀ ਨੂੰ ਵੀ ਓਲੰਪਿਕਸ ਤੱਕ ਜਾਣ ਦਾ ਮਾਣ ਹਾਸਲ ਹੈ ਤੇ ਇਹਨਾਂ ਨੂੰ ਵੀ ਦੋ ਦੋ ਵਾਰ ਇਹ ਜਿਹੜੇ ਤਿੰਨੋਂ ਮੈਂਬਰ ਨੇ ਪਰਿਵਾਰ ਦੇ, ਉਹ ਓਲੰਪਿਕਸ ਤੱਕ ਪਹੁੰਚੇ ਨੇ। ਇੱਕ ਖਿਡਾਰੀ ਦਾ ਏਮ ਹੁੰਦਾ ਹੈ, ਇੱਕ ਸੁਪਨਾ ਹੁੰਦਾ ਹੈ ਕਿ ਓਲੰਪਿਕਸ ਤੱਕ ਜਾਣਾ ਹੈ ਤੇ ਇਸ ਪਰਿਵਾਰ ਦੇ ਵਿੱਚ ਦੇਸ਼ ਦੇ ਉਂਗਲਾਂ ਤੇ ਗਿਣੇ ਜਾਣ ਵਾਲੇ ਪਰਿਵਾਰ ਹੈ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਹੈ ਉਹ ਇਸ ਮੁਕਾਮ ਤੱਕ, ਇਸ ਸਿਖਰ ਤੱਕ ਪਹੁੰਚੇ ਨੇ। ਸੋ ਹੁਣ ਮੌਜੂਦਾ ਐਸ ਐਸ ਪੀ ਵੀ ਨੇ ਮਲੇਰਕੋਟਲਾ ਦੇ। ਸਪੋਰਟਸ ਦੀ ਕਹਾਣੀ ਵੀ ਜਾਣਾਂਗੇ, ਪੁਲਿਸ ਚ ਆਉਣ ਦਾ ਅਨੁਭਵ ਵੀ ਜਾਣਾਂਗੇ, ਇੱਕ ਚੰਗੇ ਖਿਡਾਰੀ ਨੂੰ ਬਣਨ ਲਈ ਕੀ ਕਰਨਾ ਚਾਹੀਦਾ ਹੈ, ਇਹ ਸਾਰੀ ਕਹਾਣੀ ਉਹਨਾਂ ਦੀ ਜ਼ਬਾਨੀ ਜਾਣਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਬਿਲਕੁਲ ਠੀਕ ਹੈ, thank you ਜੀ।
ਠੀਕ ਠਾਕ ਹੋ? ਦੁਨੀਆ ਤੁਹਾਨੂੰ ਹਾਕੀ ਦੇ ਇੱਕ ਪਲੇਅਰ ਵਜੋਂ ਜਾਣਦੇ ਆ, ਅੱਜ ਅਸੀਂ ਇੱਕ ਪੁਲਿਸ ਅਫਸਰ ਵਜੋਂ ਤੁਹਾਨੂੰ ਜਾਣਦੇ ਹਾਂ। ਤਾਂ ਆਪਾਂ ਪਿੰਡ ਚੱਲੀਏ, ਪਹਿਲਾਂ ਸ਼ੁਰੂਆਤ ਕਰੀਏ, ਕਿੱਥੋਂ ਦੇ ਜੰਮੇ ਪਲੇ ਹੋ ਤੁਸੀਂ?
ਮੇਰਾ ਜਨਮ ਜੀ ਫਿਰੋਜ਼ਪੁਰ ਹੋਇਆ, ਖਾਸ ਫਿਰੋਜ਼ਪੁਰ, ਔਰ ਉਸ ਪਰਿਵਾਰ 'ਚ ਹੋਇਆ ਜਿਹਦੀ ਹਮੇਸ਼ਾ ਹੀ ਲੈਗੇਸੀ ਇੱਕ ਹਾਕੀ 'ਚ ਰਹੀ ਹੈ।
ਖਾਸ ਜੀ। ਹਾਂਜੀ, ਮੈਨੂੰ ਤਾਂ ਬਹੁਤ ਗਿਣਵੇਂ ਚੁਣਵੇਂ ਪਰਿਵਾਰ ਹੈ ਜਿਹਨੇ ਤੁਹਾਡੇ ਪਿਤਾ ਜੀ ਵੀ ਓਲੰਪਿਕਸ ਤੱਕ ਗਏ, ਤੁਹਾਡੇ ਤਾਇਆ ਜੀ ਵੀ ਗਏ। ਇਹ ਬੂਟਾ ਕਿਵੇਂ ਲੱਗਿਆ ਫਿਰ?
ਇਹ ਸਾਡੇ ਫਿਰੋਜ਼ਪੁਰ ਜੀ ਬਹੁਤ ਜ਼ਿਆਦਾ ਹਾਕੀ ਹੁਣ ਵੀ ਬੜੇ ਬੱਚੇ ਖੇਡਦੇ ਹੈ ਤੇ ਹਾਕੀ ਦਾ ਬਹੁਤ ਜ਼ਿਆਦਾ ਕਰੇਜ਼ ਹੈ।
ਹਾਂਜੀ ਜੀ।
ਸੋ ਜਿਵੇਂ ਤੁਸੀਂ ਕਿਹਾ ਵੀ ਗਿਣਤੀ ਮਿੰਤੀ ਦੇ ਇੱਦਾਂ ਦੇ ਪਰਿਵਾਰ ਹੈ, ਇੰਡੀਆ ਦੇ ਵਿੱਚ ਇੱਕ ਇੱਕੋ ਹੀ ਪਰਿਵਾਰ ਹੈ ਜਿਹਦੇ ਤਾਇਆ ਜੀ, ਫਾਦਰ ਤੇ ਬੇਟੇ ਨੂੰ ਰਾਸ਼ਟਰਪਤੀ ਅਵਾਰਡ ਮਿਲਿਆ ਹੈ।
ਅੱਛਾ ਜੀ। ਹਾਂਜੀ।
ਫਾਦਰ ਸਨ ਇੱਕ ਹੈਗੇ ਆਪਣਾ ਜਿਹੜੇ ਡਾਕਟਰ ਪੇਸ, ਜਿਨ੍ਹਾਂ ਦਾ ਬੇਟਾ ਲੈਂਡਰ ਪੇਸ ਹੈ, ਤੇ ਧਿਆਨ ਚੰਦ ਜੀ ਬੇਟਾ ਅਸ਼ੋਕ ਕੁਮਾਰ।
ਹਾਂਜੀ। ਜੀ।
ਉਸ ਤੋਂ ਬਾਅਦ ਸਾਡੀ ਫੈਮਿਲੀ ਆਉਂਦੀ ਹੈ।
ਜੀ।
ਸੋ ਇੱਕ ਬੜੀ ਮਾਣ ਵਾਲੀ ਗੱਲ ਹੈ, ਮੈਂ ਉਸ ਪਰਿਵਾਰ 'ਚ ਜਨਮ ਹੋਇਆ ਮੇਰਾ ਜਿਹਨੇ ਨੇ ਹਾਕੀ ਦੇ, ਮੇਰੇ ਫਾਦਰ ਨੇ ਵੀ ਓਲੰਪਿਕਸ ਰਿਪਰੈਜ਼ੈਂਟ ਕੀਤਾ ਬਹੱਤਰ ਛਿਆਸੀ 'ਚ।
ਜੀ। ਜੀ।
ਮੇਰੇ ਤਾਇਆ ਜੀ ਜਿਹੜੇ ਸਰਦਾਰ ਹਰਮੀਕ ਸਿੰਘ ਸੀਗੇ, ਉਹਨਾਂ ਨੇ ਬਹੱਤਰ ਓਲੰਪਿਕਸ ਦੀ ਕਪਤਾਨੀ ਕੀਤੀ ਹੈ।
ਜੀ। ਜੀ।
ਸੋ ਇਸ ਕਰਕੇ ਜਿਵੇਂ ਤੁਸੀਂ ਪੁੱਛਿਆ ਵੀ ਹਾਕੀ 'ਚ ਕਿੱਦਾਂ, ਇਹ ਤੋਂ ਇੱਕ ਮਤਲਬ ਤੁਸੀਂ ਕਹੋ ਵੀ ਸਾਡਾ ਪਰਿਵਾਰਕ ਵਿਰਸਾ ਹੀ ਹੈ
ਜੀ। ਇਹ ਬੀ ਕਿੱਥੋਂ ਆਇਆ? ਹਾਕੀ ਦਾ ਬੀ ਕਿੱਥੋਂ ਆ ਗਿਆ?
ਇਹ। ਮੈਂ ਜਿਹੜੇ ਮੇਰੇ ਜਿਹੜੇ ਦਾਦਾ ਜੀ ਸੀਗੇ ਸੋਹਣ ਸਿੰਘ, ਸਾਹਿਬ ਸਿੰਘ, ਉਹ ਜਦੋਂ ਪਾਰਟੀਸ਼ਨ ਤੋਂ ਪਹਿਲੇ ਵੀ ਹਾਕੀ ਖੇਡਦੇ ਸੀਗੇ, ਤੇ ਜਦੋਂ ਧਿਆਨ ਚੰਦ ਜੀ ਦੀ ਰੈਜੀਮੈਂਟ ਫਿਰੋਜ਼ਪੁਰ ਹੁੰਦੀ ਸੀ ਤੇ ਮੇਰੇ ਜਿਹੜੇ ਦਾਦਾ ਜੀ ਦੇ ਬ੍ਰਦਰ ਸੀਗੇ, ਉਹ ਉਹਨਾਂ ਦੀ ਟੀਮ 'ਚ ਖੇਡਦੇ ਹੁੰਦੇ ਸੀ ਫਿਰੋਜ਼ਪੁਰ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।
ਸੋ ਇਹ ਕੰਟੀਨਿਊਲੀ ਸਾਡਾ ਕਿੱਤਾ ਹੀ ਹੈ ਜੀ ਹਾਕੀ 'ਚ।
ਜੀ।
ਹਾਂਜੀ,
ਜਿਹੜੀ ਖੇਡਾਂ ਜਿਹੜੀਆਂ ਹੈਗੀਆਂ, ਇਹਨਾਂ ਨੂੰ ਲਗਾਤਾਰ ਬਣਾ ਕੇ ਰੱਖਣਾ ਜਾਂ ਇਹਨਾਂ ਨਾਲ ਲਗਾਤਾਰ ਜੁੜੇ ਰਹਿਣਾ, ਇਹਦੇ ਲਈ ਮੈਦਾਨ ਚਾਹੀਦੇ ਨੇ, ਇਹਦੇ ਲਈ ਉਸ ਤਰ੍ਹਾਂ ਦਾ ਐਨਵਾਇਰਮੈਂਟ ਚਾਹੀਦਾ ਹੈਗਾ, ਕੋਚ ਚਾਹੀਦੇ ਨੇ ਸਾਰੇ, ਇਹ ਚੀਜ਼ਾਂ ਫਿਰ ਕਿਵੇਂ ਉਪਲਬਧ ਰਹੀਆਂ ਲਗਾਤਾਰ?
ਕੋਚਿੰਗ ਤਾਂ ਜਦੋਂ ਮੈਂ ਛੋਟੇ ਹੁੰਦੇ, ਜਦੋਂ ਫਾਦਰ ਸਾਹਿਬ ਖੇਡਦੇ ਹੁੰਦੇ ਸੀਗੇ, ਕਿਉਂਕਿ ਉਹ ਉਹਨਾਂ ਦਾ ਡਿਪਾਰਟਮੈਂਟ ਰੇਲਵੇ 'ਚ ਹੁੰਦਾ ਸੀਗਾ ਤੇ ਰੇਲਵੇ ਦੇ ਜਦੋਂ ਟੂਰਨਾਮੈਂਟ ਹੁੰਦੇ ਸੀਗੇ ਜਾਂ ਉਹਨਾਂ ਨੇ ਪ੍ਰੈਕਟਿਸ ਕਰਨ ਜਾਂਦੇ ਸੀ, ਤੇ ਛੋਟੇ ਹੁੰਦੇ ਤੋਂ ਹੀ ਮੈਨੂੰ ਨਾਲ ਨਾਲ ਲਿਜਾਣਾ ਉਹਨਾਂ ਨੇ ਸ਼ੁਰੂ ਕਰਤਾ ਸੀਗਾ।
ਹਾਂਜੀ। ਅੱਛਾ ਜੀ।
ਤੇ ਫਿਰੋਜ਼ਪੁਰ ਫਿਰ ਮੈਂ ਅੱਠਵੀਂ ਤੀਕਰ, ਮੈਂ ਨੌਵੀਂ ਤੀਕਰ ਫਿਰੋਜ਼ਪੁਰ ਰਿਹਾ ਸੀਗਾ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਮੈਂ ਅਕੈਡਮੀ ਜਿਹੜੀ ਹੈਗੀ ਹੈ ਆਪਣੇ ਪਠਾਨਕੋਟ, ਉੱਥੇ ਮੇਰੀ ਸਿਲੈਕਸ਼ਨ ਹੋ ਗਈ ਸੀ।
ਹਾਂਜੀ।
ਸਪੋਰਟਸ ਵਿੰਗ ਹੁੰਦੇ ਸੀ ਉਦੋਂ ਪੁਰਾਣੇ ਟਾਈਮ ਤੇ, ਸਪੋਰਟਸ ਸਕੂਲ ਪਠਾਨਕੋਟ ਵਿੰਗ ਹੁੰਦਾ ਸੀਗਾ।
ਹਾਂਜੀ ਹਾਂ ਬਿਲਕੁਲ।
ਸੋ ਪਠਾਨਕੋਟ ਵਿੰਗ 'ਚ ਮੇਰੇ ਵਿੰਗ ਜਿਹੜਾ ਸੀਗਾ, ਉੱਥੇ ਮੇਰੀ ਸਿਲੈਕਸ਼ਨ ਹੋ ਗਈ ਸੀ।
ਜੀ।
ਸੋ ਇੱਕ ਸਾਲ ਮੈਂ ਉੱਥੇ ਰਿਹਾ। ਫਿਰ ਉਸ ਤੋਂ ਬਾਅਦ ਉਸ ਟਾਈਮ ਤੇ ਪਲੇਅਰਾਂ ਦਾ ਬੜਾ ਸੁਪਨਾ ਹੁੰਦਾ ਸੀਗਾ ਵੀ ਮੈਂ ਸਪੋਰਟਸ ਸਕੂਲ ਮੇਰੀ ਕਿਸੇ ਤਰੀਕੇ ਨਾਲ ਐਡਮਿਸ਼ਨ ਹੋ ਜਾਏ।
ਐਡਮਿਸ਼ਨ ਹੋ ਜੇ, ਹਾਂਜੀ ਬਿਲਕੁਲ।
ਫਿਰ ਸਪੋਰਟਸ ਸਕੂਲ ਜਦੋਂ ਟਰਾਇਲ ਹੋਏ, ਫਿਰ ਮੈਂ ਸਪੋਰਟਸ ਸਕੂਲ ਇੱਕ ਸਾਲ ਉੱਥੇ ਮਤਲਬ ਉਹਨਾਂ ਦੀ ਟੀਮ 'ਚ ਮਤਲਬ ਸਿਲੈਕਟ ਹੋਇਆ।
ਜੀ।
ਉੱਥੇ ਵਿੰਗ 'ਚ ਸਾਨੂੰ ਸਿਲੈਕਸ਼ਨ ਹੋਈ। ਸਾਡੇ ਕੋਚ ਹੁੰਦੇ ਸੀਗੇ ਮਾਨ ਸਾਹਿਬ, ਉਹ ਸਾਨੂੰ ਕੋਚਿੰਗ ਦਿੰਦੇ ਸੀਗੇ।
ਜੀ। ਜੀ।
ਸੋ ਉਸ ਤੋਂ ਬਾਅਦ ਮੈਂ ਦਿੱਲੀ ਏਅਰ ਇੰਡੀਆ ਅਕੈਡਮੀ ਨੇ ਮੈਨੂੰ ਸਿਲੈਕਟ ਕਰ ਲਿਆ ਸੀ।
ਜੀ। ਤੁਹਾਡੇ ਪਿਤਾ ਜੀ ਦੇ ਸਿਰ ਸਿਹਰਾ ਸੀ ਕਿ ਤੇਜ਼ ਗੋਲ ਦਾ ਰਿਕਾਰਡ ਰਿਹਾ ਉਹਨਾਂ ਦਾ, ਵੀ ਬਹੁਤ ਤੇਜ਼, ਸ਼ਾਇਦ ਪੰਦਰਾਂ ਸੈਕਿੰਡ ਦਾ ਰਿਕਾਰਡ ਸੀ।
ਹਾਂਜੀ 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 ਪੰਦਰਾਂ ਵਰਲਡ ਕੱਪ ਤਿਹੱਤਰ ਵਰਲਡ ਕੱਪ 'ਚ ਹੋਇਆ ਸੀ।
ਹਾਂ, ਤੇ ਤੁਸੀਂ ਆਪਦੇ ਪਿਤਾ ਜੀ ਤੋਂ ਕੀ ਲਿਆ ਫਿਰ ਹਾਕੀ ਦੇ ਵਿੱਚ, ਕਿਹੜੀ ਚੀਜ਼ ਸਿੱਖੀ?
ਉਹ ਵੀ ਫਾਰਵਰਡ ਹੀ ਖੇਡਦੇ ਸੀਗੇ ਤੇ ਉਹਨਾਂ ਦੇ ਵੀ ਜਦੋਂ ਦੱਸਦੇ ਸੀਗੇ ਉਦੋਂ ਬਾਹਲਾ ਟੀਵੀ ਤੇ ਅਸੀਂ ਤਾਂ ਚਲੋ ਦੇਖੇ ਨਹੀਂ ਨਾ ਉਦੋਂ ਸੋਸ਼ਲ ਮੀਡੀਆ ਤੇ ਜਿਹੜਾ ਹੁਣ ਦੇਖ ਸਕਦੇ ਹਾਂ, ਤੇ ਜਦੋਂ ਵੀ ਕੋਈ ਉਹਨਾਂ ਦੇ ਪੁਰਾਣੇ ਪਲੇਅਰ ਮਿਲਦੇ ਆ ਜਾਂ ਉਦੋਂ ਦੱਸਦੇ ਸੀ ਵੀ ਉਹਨਾਂ ਦੇ ਵੀ ਸਕੋਰਿੰਗ ਸਕਿੱਲਸ ਬੜੇ ਅੱਛੇ ਸੀਗੇ, ਉਹ ਵੀ ਸੈਂਟਰ ਫਾਰਵਰਡ ਹੀ ਖੇਡਦੇ ਸੀਗੇ।
ਹਾਂਜੀ। ਹਾਂਜੀ ਹਾਂ ਹਾਂ ਬਿਲਕੁਲ। ਜੀ। ਜੀ।
ਤੇ ਉਹਨਾਂ ਦਾ ਵੀ ਇੱਕ ਸੁਪਨਾ ਸੀਗਾ ਵੀ ਉਹ ਹਜੇ ਵੀ ਕਹਿੰਦੇ ਵੀ ਬੋਰਡ ਥੜੇ ਬੋਰਡ ਲਾਣਾ ਤੇ ਇੱਕ ਓਲੰਪੀਅਨ ਇੱਕ ਓਲੰਪੀਅਨ ਨੂੰ ਪੈਦਾ ਕਰਨਾ, ਫਿਰ ਉਹਨੂੰ ਬਣਾਉਣਾ, ਉਹਦੇ ਪਿੱਛੇ ਇੱਕ ਬੜੀ ਮਿਹਨਤ ਹੈ।
ਹਾਂਜੀ ਹਾਂ। ਹਾਂਜੀ। ਮਿਹਨਤ ਹੈ ਜੀ ਬਿਲਕੁਲ।
ਤੇ ਉਹ ਇਸ ਕਰਕੇ ਉਹ ਵੀ ਚਾਹੁੰਦੇ ਸੀ ਵੀ ਸੈਂਟਰ ਫਾਰਵਰਡ ਹੀ ਇਹ ਖੇਡੇ ਸ਼ੁਰੂ ਤੋਂ।
ਜੀ ਜੀ।
ਹਾਂਜੀ।
ਤੇ ਤਾਇਆ ਜੀ ਤੁਹਾਡੇ ਉਹ ਕਿਹੜੀ?
ਤਾਇਆ ਜੀ ਮੇਰੇ ਲੈਫਟ ਹਾਫ ਖੇਡਦੇ ਸੀ, ਡਿਫੈਂ ਡਿਫੈਂਸ ਖੇਡਦੇ ਸੀਗੇ ਜਦੋਂ ਬਹੱਤਰ ਓਲੰਪਿਕਸ ਕੈਪਟਨ ਜਦੋਂ ਮੈਡਲ ਵੀ ਆਇਆ ਸੀਗਾ।
ਜੀ। ਜੀ। ਜਦੋਂ ਇੱਕ ਪਲੇਅਰ ਨੂੰ ਵਿਰਸੇ ਚੋਂ ਇਹ ਸਾਰੀ ਚੀਜ਼ ਮਿਲਦੀ ਹੈ, ਤੁਹਾਨੂੰ ਕੀ ਲੱਗਦਾ ਅੱਜ ਕਿ ਤੁਹਾਡੇ ਵਿਰਸੇ ਦੇ ਵਿੱਚ ਤਿੰਨ ਪੀੜ੍ਹੀਆਂ ਨੇ ਇਹ ਚੀਜ਼ ਕੀਤੀ ਹੈਗੀ ਹੈ, ਲਗਾਤਾਰ ਤੁਸੀਂ ਜੁੜੇ ਰਹੇ ਹੋ, ਇੱਕ ਚੰਗਾ ਹਾਕੀ ਪਲੇਅਰ ਬਣਨ ਲਈ ਜਾਂ ਬਣਾਉਣ ਲਈ ਹੁਣ ਤੁਸੀਂ ਕੀ ਸੋਚਦੇ ਹੋ ਕਿ ਇੱਕ ਇੱਕ ਬੱਚੇ ਦੇ ਵਿੱਚੋਂ, ਇੱਕ ਨੌਜਵਾਨ ਦੇ ਵਿੱਚੋਂ ਕੀ ਦੇਖਣ ਦੀ ਲੋੜ ਹੈ?
ਦੇਖੋ, ਚੰਗਾ ਇਨਸਾਨ ਬਣਨਾ ਹੋਵੇ ਜਾਂ ਸਪੋਰਟਸਮੈਨ, ਉਹਦੇ 'ਚ ਇੱਕੋ ਹੀ ਥੰਬ ਰੂਲ ਹੁੰਦਾ, ਡਿਸਿਪਲਿਨ।
ਹਾਂਜੀ। ਜੀ।
ਡਿਸਿਪਲਿਨ ਤੇ ਏਮ।
ਜੀ।
ਭਾਵੇਂ ਕਿਸੇ ਵੀ ਫੀਲਡ 'ਚੋਂ ਜੇ ਤੁਸੀਂ ਤੁਹਾਡੇ ਕੋਲੇ ਕੋਈ ਏਮ ਹੀ ਨਹੀਂ ਹੈ, ਡਿਸਿਪਲਿਨ ਨਹੀਂ ਹੈ, ਉਹ ਭਾਵੇਂ ਸਪੋਰਟਸ ਫੀਲਡ ਹੈ, ਭਾਵੇਂ ਕੋਈ ਅਫਸਰ ਬਣਨਾ ਤੁਸੀਂ, ਸੋ ਡਿਸਿਪਲਿਨ ਇੱਕ ਬੜਾ ਜ਼ਰੂਰੀ ਹੈ।
ਹਾਂਜੀ। ਹਾਂਜੀ। ਜੀ।
ਸੋ ਜੇ ਤੁਹਾਡੇ 'ਚ ਡਿਸਿਪਲਿਨ ਹੈ ਔਰ ਕੁਛ ਕਰਨ ਦਾ ਜਜ਼ਬਾ ਹੈ ਵੀ ਮੈਂ ਆਪਣੇ, ਪਹਿਲੇ ਤਾਂ ਇਹ ਹੁੰਦਾ ਵੀ ਮੈਂ ਆਪਣੀ ਡਿਸਟ੍ਰਿਕਟ ਦੀ ਟੀਮ 'ਚ ਆਉਣਾ ਹੈ, ਫਿਰ ਇੱਕ ਤੁਹਾਡੀ ਸੋਚ ਹੈ ਵੀ ਮੈਂ ਇੰਡੀਆ ਟੀਮ 'ਚ ਖੇਡਣਾ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂ।
ਸੋ ਜੇ ਤੁਸੀਂ ਉਹ ਡਿਸਿਪਲਿਨ 'ਚ ਚੱਲਦੇ ਰਹੋਗੇ, ਉਹ ਸੋਚ ਕੇ ਡੇਲੀ ਤੁਸੀਂ ਪ੍ਰੈਕਟਿਸ ਕਰੋਗੇ, ਇੱਕ ਬੜਾ ਮਿਹਨਤ ਤੇ ਬੜਾ ਲੰਬਾ ਪ੍ਰੋਸੈਸ ਹੁੰਦਾ ਵੀ ਤੁਸੀਂ ਦੇਸ਼ ਦੇ ਸੋਲਾਂ ਪਲੇਅਰਾਂ 'ਚ ਆਉਣਾ, ਤੇ ਉਹਦੇ 'ਚ ਬੜਾ ਜ਼ਿਆਦਾ ਡਿਸਿਪਲਿਨਡ ਫੋਲੋ ਹੁੰਦਾ।
ਹਾਂਜੀ। ਜੀ। ਤੁਹਾਨੂੰ ਅੱਜ ਜਦੋਂ ਤੁਸੀਂ ਆਪਦੀ ਪਿਛਲੀ ਯਾਤਰਾ ਨੂੰ ਪ੍ਰੋਪਰ ਦੇਖਦੇ ਹੋ, ਤੁਹਾਡੀ ਤੁਹਾਡੇ 'ਚ ਕੀ ਕੁਆਲਿਟੀਜ਼ ਰਹੀਆਂ ਜਿਹੜੀਆਂ ਪਰਿਵਾਰ ਤੌਰ ਤੇ ਲਈਆਂ ਹਾਕੀ ਦੇ ਵਿੱਚ ਜਾਂ ਖੁਦ ਤੁਹਾਡੇ ਸੀਗੀਆਂ, ਤੁਹਾਨੂੰ ਲੱਗਦਾ ਕਿ ਇਸ ਹਾਕੀ ਦੇ ਵਿੱਚ ਤੁਹਾਨੂੰ ਕਾਮਯਾਬੀ ਮਿਲੀ?
ਜਿਹੜੇ ਕਿ ਜਦੋਂ ਜਿਹੜੀ ਹਾਕੀ ਹੈਗੀ ਹੈ, ਦੇਖੋ ਟੀਮ ਗੇਮ ਹੈ।
ਹਾਂਜੀ।
ਤੁਸੀਂ ਇਕੱਲੇ, ਜੇ ਮੈਂ ਕਹਾਂ ਵੀ ਮੈਂ ਇਕੱਲਾ ਹੀ ਟੀਮ ਜਿਤਾ ਦਾਂ, ਉਹ ਪੋਸੀਬਲ ਨਹੀਂ ਹੈ।
ਹਾਂਜੀ। ਜੀ।
ਜੇ ਮੈਂ ਕਹਾਂ ਵੀ ਮੈਂ ਹੀ ਗੋਲ ਕਰਕੇ ਟੀਮ ਜਿਤਾ, ਪਰ ਜੇ ਸਾਡੀ ਪ੍ਰੋਪਰ ਟੀਮ ਡਿਫੈਂਸ ਅੱਛੀ ਹੋਣੀ ਚਾਹੀਦੀ ਹੈ, ਫੁੱਲ ਬੈਕ, ਸੋ ਇੱਕ ਟੀਮ ਗੇਮ ਹੈ।
ਹਾਂਜੀ। ਹਾਂਜੀ।
ਸੋ ਟੀਮ ਗੇਮ, ਜਦੋਂ ਤੁਸੀਂ ਟੀਮ ਗੇਮ ਖੇਡਦੇ ਹੋ, ਤੁਹਾਨੂੰ ਬਹੁਤ ਕੁਝ ਲਾਈਫ 'ਚ ਸਿੱਖਣ ਨੂੰ ਮਿਲਦਾ। ਹਾਰ ਜਿੱਤ ਟੀਮ ਨਾਲ ਹੈ ਤੇ ਤੁਸੀਂ ਜਿੱਤਦੇ ਹੋ, ਤੇ ਹਾਰ ਜੇ ਤਾਂ ਟੀਮ ਹਾਰਦੀ ਹੈ।
ਜੀ। ਜੀ। ਜੀ।
ਸੋ ਇਹ ਜਿਹੜੀ ਚੀਜ਼ ਹੈ, ਮੈਨੂੰ ਜਦੋਂ ਮੈਂ ਪੁਲਿਸ 'ਚ ਵੀ ਆਇਆ, ਇਹ ਮੈਨੂੰ ਬੜਾ ਸਿੱਖਣ ਨੂੰ ਮਿਲਿਆ। ਪੁਲਿਸ ਵੀ ਇੱਕ ਟੀਮ ਗੇਮ ਹੈ।
ਹਾਂਜੀ।
ਡੀਜੀ ਸਾਹਿਬ ਤੋਂ ਲੈ ਕੇ ਸਾਡਾ ਜਿਹੜਾ ਕਾਂਸਟੇਬਲ ਹੈ, ਉਹ ਸਾਰੀ ਇੱਕ ਟੀਮ ਹੈ।
ਹਾਂਜੀ।
ਸੋ ਇਹ ਚੀਜ਼ ਮੈਨੂੰ ਇੱਕ ਲਾਈਫ 'ਚ ਬੜਾ ਸਿੱਖਣ ਨੂੰ ਮਿਲੀ, ਜਦੋਂ ਤੁਹਾਡੇ ਨਾਲ ਟੀਮ ਨਹੀਂ ਹੈ, ਡਿਸਿਪਲਿਨ ਨਹੀਂ ਹੈ, ਜੇ ਤੁਹਾਡੇ 'ਚ ਦੋਨੋਂ ਚੀਜ਼ਾਂ ਹੈਗੀਆਂ, ਉਹ ਤੁਸੀਂ ਹਰੇਕ ਚੀਜ਼ ਨੂੰ ਅਚੀਵ ਕਰ ਸਕਦੇ ਹੋ।
ਹਾਂਜੀ।
ਤੇ ਇਹ ਚੀਜ਼ ਮੈਨੂੰ ਹਾਕੀ 'ਚ ਬੜਾ ਸਿੱਖਣ ਨੂੰ ਮਿਲੀ।
ਤੁਸ ਤੁਹਾਡਾ ਅਨੁਭਵ ਤਾਂ ਹੋਰ ਵੀ ਵੱਡਾ ਹੈ ਪਰਿਵਾਰ ਤੌਰ ਤੇ। ਜਦੋਂ ਤੁਸੀਂ ਮੈਚ ਖੇਡਦੇ ਹੋ, ਤੁਸੀਂ ਦੇਸ਼ ਵੱਲ ਦੇਖਦੇ ਹੋ, ਦੇਸ਼ ਤੁਹਾਡੇ ਵੱਲ ਦੇਖਦਾ ਹੈ, ਇੱਕ ਪ੍ਰੈਸ਼ਰ ਹੁੰਦਾ ਹੈ, ਹਰ ਮੈਚ ਦਾ ਅਲੱਗ-ਅਲੱਗ ਪ੍ਰੈਸ਼ਰ ਹੈ, ਹਰ ਟੂਰਨਾਮੈਂਟ ਦਾ ਅਲੱਗ-ਅਲੱਗ ਪ੍ਰੈਸ਼ਰ ਹੈ। ਪ੍ਰੈਸ਼ਰ ਨੂੰ ਹੈਂਡਲ ਕਰਨ ਲਈ ਤੁਸੀਂ ਕੋਈ ਨੁਕਤਾ ਲੱਭਿਆ ਜਾਂ ਤੁਹਾਡਾ ਕੋਈ ਤਜਰਬਾ ਕੀ ਸੀ?
ਉਹ ਹਰੇਕ ਮੈਚ ਤੇ ਹਰੇਕ ਟੂਰਨਾਮੈਂਟ ਦਾ ਇੱਕ ਡਿਫਰੈਂਟ ਉਹਦਾ ਪ੍ਰੈਸ਼ਰ ਹੁੰਦਾ, ਇੱਕ ਡਿਫਰੈਂਟ ਜੋਸ਼ ਹੁੰਦਾ ਹੈ।
ਹਾਂਜੀ।
ਹਾਕੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਮੰਨਣ ਵਾਲੀ ਹੁੰਦੀ ਹੈ, ਉਹ ਇੱਕ ਓਲੰਪਿਕ ਸਭ ਤੋਂ ਵੱਡੀ ਮੰਨੀ ਜਾਂਦੀ ਹੈ ਹਾਕੀ ਪਲੇਅਰਾਂ ਵਾਸਤੇ।
ਹਾਂ। ਹਾਂਜੀ, ਹਾਂ, ਬਿਲਕੁਲ।
ਤੇ ਉਹਦੇ ਵਾਸਤੇ ਜਦੋਂ ਤੁਸੀਂ ਫਿਰ ਜਦੋਂ ਖਾਸ ਕਰਕੇ ਕਈ ਮੈਚ ਵਿੱਚ ਪਾਕਿਸਤਾਨ ਹੁੰਦੇ ਆ, ਏਸ਼ੀਅਨ ਗੇਮਸ ਹੁੰਦੀਆਂ, ਸੋ ਉਹਦੇ 'ਚ ਮੇਨ ਸਾਡੇ ਜਿਹੜੇ ਜਿਹੜੇ ਫਿਜ਼ੀਓ ਹੁੰਦੇ ਆ ਜਾਂ ਸਾਡੇ ਜਿਹੜੇ ਨਾਲ ਮੈਡੀਟੇਸ਼ਨ ਵਾਲੀਆਂ ਟੀਮਾਂ ਹੁੰਦੀਆਂ, ਉਹ ਸਾਨੂੰ ਮੈਂਟਲੀ ਸਟਰੋਂਗ ਰੱਖਦੀਆਂ।
ਹਾਂਜੀ। ਹਾਂਜੀ। ਹਾਂਜੀ।
ਔਰ ਸਾਨੂੰ ਮੇਨ ਇਹੀ ਦੱਸਿਆ ਜਾਂਦਾ ਵੀ ਕਿਸੇ ਵੀ ਹਾਲਾਤਾਂ ਦੇ ਵਿੱਚ ਵੀ ਜੇ ਤੁਸੀਂ ਹਾਰ ਰਹੇ ਹੋ, ਲੈਟ ਡਾਊਨ ਨਹੀਂ ਹੋਣਾ, ਜੇ ਤੁਸੀਂ ਜਿੱਤ ਰਹੇ ਹੋ, ਜ਼ਿਆਦਾ ਐਕਸਾਈਟਿਡ ਨਹੀਂ ਹੋਣਾ।
ਜੀ।
ਕਿਉਂਕਿ ਕਈ ਵਾਰ, ਬੜੀ ਵਾਰੀ ਅਸੀਂ ਇੱਦਾਂ ਦੇ ਮੈਚ ਹਾਰੇ ਆ ਜਿਹੜੇ ਲਾਸਟ ਮੂਮੈਂਟ 'ਤੇ ਸਾਨੂੰ ਲੱਗਿਆ ਵੀ ਅਸੀਂ ਜਿੱਤ ਗਏ, ਤੇ ਕਈ ਮੈਚ ਅਸੀਂ ਇੱਦਾਂ ਦੇ ਜਿੱਤੇ ਆ ਜਿਹੜੇ ਸਾਨੂੰ ਲੱਗ ਰਿਹਾ ਸੀ ਅਸੀਂ ਹਾਰ ਰਹੇ ਹਾਂ।
ਹਾਂਜੀ। ਜੀ।
ਸੋ ਮੈਂਟਲੀ ਮੈਂਟਲ ਦਾ ਜਿਹੜਾ ਬੈਲੈਂਸ ਹੈ, ਨਾ ਬਾਹਲਾ ਐਕਸਾਈਟਿਡ ਹੋਣਾ ਜਿੱਤ ਵੇਲੇ, ਤੇ ਜੇ ਤੁਸੀਂ ਹਾਰ ਰਹੇ ਹੋ ਨਾ ਮੈਂਟਲੀ ਡਿਮੋਰਲਾਈਜ਼ ਹੋਣਾ।
ਹਾਂਜੀ। ਹਾਂਜੀ।
ਸੋ ਇਹ ਚੀਜ਼ਾਂ ਨਾਲ ਨਾਲ ਜਦੋਂ ਤੁਸੀਂ ਕਰਦੇ ਹੋ, ਕਿਉਂਕਿ ਫਿਰ ਤੁਸੀਂ ਬਾਹਰਲੇ ਦੇਸ਼ਾਂ 'ਚ ਖੇਡ ਰਹੇ ਹੋ, ਉੱਥੇ ਪਬਲਿਕ ਤੁਹਾਡੇ ਫੇਵਰ 'ਚ ਨਹੀਂ ਹੈ, ਤੁਹਾਡਾ ਐਟਮੋਸਫੀਅਰ ਤੁਹਾਡੇ ਫੇਵਰ 'ਚ ਨਹੀਂ ਹੈ।
ਜੀ। ਹਾਂਜੀ। ਹਾਂਜੀ।
ਇੱਥੋਂ ਤੁਸੀਂ ਗਰਮੀ 'ਚ ਕੈਂਪ ਲੱਗਿਆ, ਉੱਥੇ ਸਰਦੀਆਂ 'ਚ ਖੇਡ ਰਹੇ ਹੋ।
ਬਿਲਕੁਲ, ਬਿਲਕੁਲ। ਹਾਂਜੀ।
ਇੱਦਾਂ ਹੀ ਫੂਡ ਹੈ, ਕੋਚ ਉਹਨਾਂ ਦੇ ਆਪਣੇ ਨੇ, ਅੰਪਾਇਰ ਆਪਣੇ ਹੁੰਦੇ ਆ।
ਜੀ। ਹਾਂਜੀ।
ਸੋ ਉਸ 'ਚ ਸਿਖਾਇਆ ਜਾਂਦਾ ਵੀ ਕਿਹੜੀਆਂ ਚੀਜ਼ਾਂ 'ਤੇ ਤੁਸੀਂ ਕੰਟਰੋਲ ਕਰ ਸਕਦੇ ਹੋ, ਥਿੰਗਸ ਇਨ your control ਔਰ things not in your control, ਜਿਹੜੀ ਇੱਕ ਥੰਬ ਰੂਲ ਮੰਨਿਆ ਜਾਂਦਾ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ, ਹਾਂ।
ਸੋ ਜਿਹੜੀ ਚੀਜ਼ਾਂ ਸਾਡੇ ਕੰਟਰੋਲ 'ਚ ਹੀ ਨਹੀਂ, ਅਸੀਂ ਉਹਨੂੰ ਨਿਗਲੈਕਟ ਹੀ ਕਰੀਦੀਆਂ।
ਹਾਂਜੀ।
ਕੰਟਰੋਲ 'ਚ ਕੀ ਹੈ? ਸਾਡਾ ਆਪਣਾ ਡਿਸਿਪਲਿਨ ਤੇ ਜਿਹੜੀ ਟੀਮ ਦੀ ਸਾਡੇ ਕੋਚ ਵੱਲੋਂ ਪਲੈਨਿੰਗ ਕੀਤੀ ਗਈ ਹੈ।
ਹਾਂਜੀ। ਜੀ।
ਸੋ ਇਹ ਚੀਜ਼ਾਂ ਨਾਲ ਫਿਰ ਅੱਗੇ ਬੰਦਾ ਵੱਧਦਾ ਬਸ।
ਜੀ। ਉਹ ਅਨੁਭਵ ਕਿਵੇਂ ਰਿਹਾ ਜਿਹੜੀ ਤੁਹਾਡੀ ਅਗਵਾਈ ਦੇ ਵਿੱਚ ਜੂਨੀਅਰ ਵਰਲਡ ਕੱਪ ਤੁਸੀਂ ਜਿੱਤ ਕੇ ਆਏ ਹੋ, ਉਹ ਉਹਦਾ ਤਜਰਬਾ ਕੋਈ ਸਾਂਝਾ ਕਰਨਾ ਚਾਹੋ?
ਉਹ ਬੜਾ ਅੱਛਾ ਸੀਗਾ ਜੀ। ਉਦੋਂ ਦੋ ਹਜ਼ਾਰ ਇੱਕ ਦੀ ਗੱਲ ਹੈ ਇਹ।
ਜੀ।
ਜੂਨੀਅਰ ਵਰਲਡ ਕੱਪ 'ਚ ਬੜੀ ਅੱਛੀ ਟੀਮ ਸੀ, ਜੁਗਰਾਜ, ਦੀਪਕ ਠਾਕੁਰ, ਪ੍ਰਭਜੋਤ, ਤੇਜਵੀਰ, ਔਰ ਸਾਡੇ ਕੋਚ ਸੀ ਸਰਦਾਰ ਰਜਿੰਦਰ ਸਿੰਘ।
ਹਾਂਜੀ। ਹਾਂਜੀ।
ਤੋਂ ਉਹ ਟੀਮ ਬੜੀ ਅੱਛੀ ਸੀ। ਉਦੋਂ ਪਹਿਲੀ ਵਾਰੀ ਇੰਡੀਆ ਜਦੋਂ ਜੂਨੀਅਰ ਵਰਲਡ ਕੱਪ ਦੋ ਹਜ਼ਾਰ ਇੱਕ 'ਚ ਪਹਿਲੀ ਵਾਰੀ ਜਿੱਤਿਆ ਸੀਗਾ।
ਜੀ।
ਤੇ ਫਾਈਨਲ ਮੈਚ ਸਾਡਾ ਅਰਜਨਟੀਨਾ ਨਾਲ ਸੀਗਾ, ਜਿਹਦੇ 'ਚ ਅਸੀਂ ਪੰਜ ਦੋ ਤੇ ਜਿੱਤੇ ਸੀਗੇ।
ਹਾਂਜੀ। ਜੀ।
ਤੇ ਬੜੀ ਅੱਛੀ ਟੀਮ ਸੀ। ਜਦੋਂ ਅਸੀਂ ਇੰਡੀਆ 'ਚ ਆਏ ਤੇ ਮੇਰੇ ਖਿਆਲ ਪੂਰਾ ਇੱਕ ਹਫਤਾ ਪੂਰਾ ਸਾਡਾ welcome ਹੋਇਆ ਏਅਰਪੋਰਟਸ ਤੇ।
ਹਾਂਜੀ। ਜੀ।
ਉਦੋਂ ਉਮਾ ਭਾਰਤੀ ਜੀ ਸਾਡੇ ਦੇਸ਼ ਦੇ ਸਪੋਰਟਸ ਮਿਨਿਸਟਰ ਸੀਗੇ, ਉਹਨਾਂ ਨੇ ਵੀ ਸਪੈਸ਼ਲ ਸਾਨੂੰ ਬੁਲਾ ਕੇ ਉੱਥੇ, ਫਿਰ ਪ੍ਰਾਈਮ ਮਿਨਿਸਟਰ ਨੇ ਬੁਲਾਇਆ।
ਜੀ ਜੀ। ਜੀ।
ਫਿਰ ਜਦੋਂ ਅਸੀਂ ਆਪਣੇ ਸ਼ਹਿਰ 'ਚ ਆਏ, ਮੈਨੂੰ ਲੱਗਦਾ ਸਾਨੂੰ ਪੰਜ ਛੇ ਦਿਨ ਲੋਕਾਂ ਨੇ ਇੰਨਾ ਸਨਮਾਨ ਦਿੱਤਾ ਤੇ ਬੜਾ ਮਾਣ ਮਹਿਸੂਸ ਹੋਇਆ।
ਹਾਂਜੀ। ਜੀ।
ਸੋ ਇਸ ਕਰਕੇ ਮੈਂ ਕਹਿੰਦਾ ਵੀ ਤੁਸੀਂ ਕਰਕੇ ਦਿਖਾਓ, ਦੇਸ਼ ਤੁਹਾਨੂੰ ਆਪਣਾ ਦੇਸ਼ ਇੱਦਾਂ ਦਾ, ਪੰਜਾਬ ਇੱਦਾਂ ਦਾ, ਤੁਹਾਨੂੰ ਲੋਕੀ ਹੱਥਾਂ 'ਤੇ ਚੱਕ ਲੈਂਦੇ ਆ।
ਜੀ, ਬਿਲਕੁਲ। ਕੋਈ ਯਾਦਗਾਰ ਮੈਚ ਜਿਹੜਾ ਤੁਹਾਨੂੰ ਅੱਜ ਵੀ ਲੱਗਦਾ ਹੋਵੇ ਵੀ ਉਹ ਮੇਰੀ ਜ਼ਿੰਦਗੀ ਨਾਲ, ਜਿਹਨਾਂ ਕਈ ਮੈਚਾਂ ਨਾਲ ਤੁਹਾਡੀ ਅਟੈਚਮੈਂਟ ਹੋ ਜਾਂਦੀ ਹੈ ਨਾ।
ਹਾਂਜੀ, ਇੱਕ ਸਾਡਾ ਮੈਚ ਸੀਗਾ ਜੀ ਦੋ ਹਜ਼ਾਰ ਤਿੰਨ ਦੇ ਵਿੱਚ, ਚੈਂਪੀਅਨ ਟਰੋਫੀ ਦਾ ਮੈਚ ਸੀਗਾ ਪਾਕਿਸਤਾਨ ਦੇ ਨਾਲ।
ਜੀ। ਜੀ। ਜੀ।
ਤੇ ਉਹ ਮੈਚ ਬਹੁਤ ਲੋਕਾਂ ਨੇ, ਉਦੋਂ ਇੰਡੀਆ 'ਚ ਹਾਕੀ ਦਾ ਬਹੁਤ ਜ਼ਿਆਦਾ ਸੀਗਾ ਤੇ ਬਹੁਤ ਜ਼ਿਆਦਾ ਲੋਕਾਂ ਨੇ ਦੇਖਿਆ।
ਜੀ।
ਈਵਨ ਉਦੋਂ ਸਾਡੇ ਰਾਸ਼ਟਰਪਤੀ ਅਬਦੁਲ ਕਲਾਮ ਜੀ ਸੀਗੇ, ਉਹਨਾਂ ਨੇ ਵੀ ਮੈਚ ਦੇਖਿਆ ਸੀਗਾ।
ਜੀ।
ਉਹ ਸਾਨੂੰ ਕਿੱਦਾਂ ਪਤਾ ਲੱਗਿਆ ਮੈਚ ਦੇਖਿਆ, ਉਹ ਵੀ ਤੁਹਾਨੂੰ ਦੱਸਦਾ। ਉਹ ਮੈਚ ਅਸੀਂ ਸਟਾਰਟਿੰਗ ਦੇ ਵਿੱਚ ਫੋਰ ਟੂ ਤੇ ਹਾਰ ਰਹੇ ਸੀਗੇ ਪਾਕਿਸਤਾਨ ਨਾਲ, ਔਰ ਬਹੁਤ ਹੀ ਜਿਹੜੇ ਸਾਡੇ ਯੂਰਪੀਅਨ 'ਚ ਪੰਜਾਬੀ ਰਹਿੰਦੇ ਆ, ਜਰਮਨ ਹੋ ਗਿਆ, ਬੈਲਜੀਅਮ ਦੇ ਨਾਲ ਨਾਲ ਐਮਸਟਰਡੈਮ, ਉਹ ਮੈਚ ਦੇਖਣ ਆਏ ਹੋਏ ਸੀ।
ਅੱਛਾ ਜੀ। ਜੀ।
ਸੋ ਇੱਕ ਸਟੇਡੀਅਮ ਦਾ ਅੱਧਾ ਪਾਸਾ ਪੂਰੇ ਆਪਣੇ ਇੰਡੀਅਨ ਸੀਗੇ, ਪੰਜਾਬੀ ਸੀਗੇ, ਅੱਧਾ ਪਾਸਾ ਪਾਕਿਸਤਾਨ ਦਾ ਸੀਗਾ।
ਹਾਂਜੀ। ਅੱਛਾ ਜੀ।
ਸੋ ਇੰਨਾ ਰਸ਼ ਸੀਗਾ ਤੇ ਅਸੀਂ ਫੋਰ ਟੂ ਤੇ ਹਾਰ ਰਹੇ ਸੀਗੇ। ਸੋ ਉਹਦੇ ਵਿੱਚ ਹਾਫ ਟਾਈਮ ਤੋਂ ਬਾਅਦ ਸਾਡੀ ਟੀਮ ਨੇ ਬੜਾ ਅੱਛਾ ਕਮਬੈਕ ਕੀਤਾ।
ਹਾਂਜੀ।
ਉਹ ਮੈਚ ਅਸੀਂ ਲਾਸਟ ਤੇ ਸੱਤ ਚਾਰ ਤੇ ਜਿੱਤੇ।
ਅੱਛਾ ਜੀ।
ਉਸੇ ਵਿੱਚ ਹੀ ਉਸੇ ਸ਼ਾਮ ਨੂੰ ਵੀ ਸਾਨੂੰ ਤਾਂ ਪਤਾ ਲੱਗਿਆ ਵੀ ਰਾਸ਼ਟਰਪਤੀ ਨੇ ਸਾਨੂੰ ਕਾਲ ਕਰਕੇ, ਉਦੋਂ ਮੋਬਾਈਲਸ ਨਹੀਂ ਹੁੰਦੇ ਸੀ, ਲੈਂਡਲਾਈਨ ਤੇ ਨੰਬਰ ਤੇ ਸਾਡੇ ਕੈਪਟਨ ਸੀ, ਉਹਨੂੰ ਸਪੈਸ਼ਲ ਵਧਾਈ ਦਿੱਤੀ ਤੇ ਬੜਾ ਮਾਣ ਮਹਿਸੂਸ ਹੋਇਆ। ਉਹ ਇੱਕ ਜ਼ਿੰਦਗੀ ਦਾ ਬੜਾ ਅੱਛਾ ਮੈਚ ਸੀ।
ਤੁਹਾਡੇ ਵੇਲੇ ਜਦੋਂ ਤੁਸੀਂ ਖੇਡਦੇ ਸੀ, ਸੈੱਟ ਬੜਾ ਵਧੀਆ ਸੀ, ਟੀਮ ਬੜੀ ਅੱਛੀ ਸੀ, ਹਾਕੀ ਕਹਿ ਲਈਏ ਕਿ ਪੀਕ ਤੇ ਸੀ।
ਜੀ।
ਉਸ ਤੋਂ ਬਾਅਦ ਇੱਕ ਖਲਾਅ ਆਇਆ ਕਿ ਬਹੁਤੀਆਂ ਵਧੀਆ ਪਰਫਾਰਮੈਂਸ ਨਹੀਂ ਰਹੀਆਂ। ਤੁਹਾਨੂੰ ਕੀ ਲੱਗਦਾ ਹੈ ਕਿ ਹਾਕੀ ਦੇ ਵਿੱਚ ਕਿੱਥੇ ਕਮਜ਼ੋਰੀ ਆ ਗਈ ਸੀ ਵੀ ਇਹ ਚੀਜ਼ਾਂ ਨਹੀਂ ਹੋ ਸਕੀਆਂ?
ਦੇਖੋ, ਮੈਂ ਤਾਂ ਇਹ ਕਹੂੰਗਾ ਵੀ ਜਿਹੜੀ ਸਪੋਰਟਸ ਹੈ ਉਹਦੇ ਵਿੱਚ ਪੋਲਿਟਿਕਸ ਨਹੀਂ ਇਨਵੋਲਵ ਹੋਣੀ ਚਾਹੀਦੀ।
ਹਾਂਜੀ। ਹਾਂਜੀ।
ਸਪੋਰਟਸ ਨੂੰ ਸਪੋਰਟਸ ਦੇ ਤਰੀਕੇ ਨਾਲ ਹੀ ਪਲੇਅਰਾਂ ਨੂੰ ਰੱਖਣਾ ਚਾਹੀਦਾ ਹੈ। ਕੁਛ ਉਦੋਂ ਸਿਚੁਏਸ਼ਨ ਇੱਦਾਂ ਦੀਆਂ ਸੀਗੀਆਂ ਵੀ ਕਈ ਜਿਹੜੇ ਸਾਡੇ ਐਡਮਿਨਿਸਟ੍ਰੇਸ਼ਨ ਸੀਗੇ, ਉਹਨਾਂ ਨੇ ਸਾਊਥ ਤੇ ਨਾਰਥ ਦੇ ਪਲੇਅਰਾਂ ਦਾ ਇੱਕ ਕਰਤਾ ਵੀ ਨਾਰਥ ਦੇ ਪਲੇਅਰ ਸਾਊਥ ਦੇ ਬਰਾਬਰ ਹੋਣੇ ਚਾਹੀਦੇ ਹੈ। ਸੋ ਜਿਹੜੀ ਚੀਜ਼ ਨਹੀਂ, ਜਿਹੜਾ ਚੰਗਾ ਪਲੇਅਰ ਹੈ, ਭਾਵੇਂ ਉਹ ਸਾਊਥ ਦਾ ਹੈ, ਭਾਵੇਂ ਉਹ ਕਿਸੇ ਵੀ ਸਟੇਟ ਦਾ ਹੈ, ਜਿਹੜਾ ਚੰਗਾ ਪਲੇਅਰ ਪਲੇਅਰ ਹੈ।
ਪਲੇਅਰ ਪਲੇਅਰ ਹੈ। ਹਾਂਜੀ।
ਸੋ ਜਦੋਂ ਇਹ ਚੀਜ਼ਾਂ ਵਿੱਚ ਵਿੱਚ ਆਉਣ ਲੱਗ ਗਈਆਂ, ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਸਾਡੀ ਓਲੰਪਿਕ ਟੀਮ ਜਾਣੀ ਸੀਗੀ, ਸਡਨ ਉਹ ਬੜੀ ਅੱਛੀ ਟੀਮ ਸੀਗੀ।
ਹੂੰ ਹੂੰ। ਹਾਂਜੀ।
ਉਸ ਤੋਂ ਪਹਿਲੇ ਅਸੀਂ ਜਰਮਨੀ ਸਾਡਾ ਕੈਂਪ ਲੱਗਿਆ, ਅਸੀਂ ਉਹ ਫੋਰ ਨੇਸ਼ਨ ਵੀ ਜਿੱਤਿਆ।
ਜੀ। ਹਾਂਜੀ।
ਲਾਸਟ ਮੂਮੈਂਟ ਤੇ ਟੀਮ ਚੇਂਜ ਕਰਕੇ ਉਦੋਂ ਬਾਅਦ ਸਾਡਾ ਕੋਚ ਵੀ ਚੇਂਜ ਕਰਤਾ। ਜਦੋਂ ਬਾਅਦ ਦੋ ਹਜ਼ਾਰ ਚਾਰ ਤੋਂ ਬਾਅਦ ਫਿਰ ਕਾਫੀ ਪਲੇਅਰਸ ਨਿਕਲ ਗਏ ਸੀਗੇ, ਤੇ ਉਸ ਤੋਂ ਬਾਅਦ ਬਿਲਕੁਲ ਹੀ ਦੋ ਹਜ਼ਾਰ ਅੱਠ ਓਲੰਪਿਕਸ ਤਾਂ ਅਸੀਂ ਕੁਆਲੀਫਾਈ ਵੀ ਨਹੀਂ ਕਰ ਪਾਏ।
ਹਾਂਜੀ। ਹਾਂਜੀ, ਹਾਂ, ਬਿਲਕੁਲ।
ਫਸਟ ਟਾਈਮ ਹਿਸਟਰੀ ਸੀਗੀ ਵੀ ਇੱਕ ਹਾਕੀ ਓਲੰਪਿਕਸ ਨਹੀਂ ਕੁਆਲੀਫਾਈ ਕਰ ਪਾਈ।
ਜੀ।
ਸੋ ਹੌਲੀ ਹੌਲੀ ਉਹ ਬੜਾ ਗੈਪ ਪੈਂਦਾ ਰਿਹਾ, ਕਿਉਂਕਿ ਸਾਰੇ ਹੀ ਸੀਨੀਅਰ ਪਲੇਅਰ ਜਿਹੜੇ ਸੀਗੇ, ਚੰਗੇ ਪਲੇਅਰ, ਸਡਨ ਉਹ ਨਿਕਲਣ ਲੱਗ ਗਏ ਟੀਮ ਚੋਂ।
ਬਿਲਕੁਲ। ਹਾਂਜੀ।
ਸੋ ਮੇਨ ਤਾਂ ਇਹੀ ਹੈ ਵੀ ਪੋਲਿਟਿਕਸ ਨਹੀਂ ਹੋਣੀ ਚਾਹੀਦੀ ਸਪੋਰਟਸ 'ਚ। ਜਿਹੜਾ ਪਲੇਅਰ ਚੰਗਾ ਚੰਗਾ, ਭਾਵੇਂ ਕਿਸੇ ਵੀ ਸਟੇਟ ਦਾ।
ਜੀ। ਜੀ। ਇੱਕ ਸਪੋਰਟਸ ਕਲਚਰ ਡਿਵੈਲਪ ਕਰਨ ਲਈ ਤੁਸੀਂ ਸੋਚਦੇ ਹੋਵੋਗੇ ਕਦੇ ਜ਼ਿੰਦਗੀ 'ਚ ਮੌਕਾ ਆਉਂਦਾ ਹੈ ਇਨਸਾਨ ਕੋਲੇ ਕਿ ਆਹ ਚੀਜ਼ ਬਿਹਤਰ ਕਰਾਂਗੇ, ਕੋਈ ਤੁਹਾਡੇ ਮਨ ਦੇ ਵਿੱਚ ਕੋਈ ਨਕਸ਼ਾ, ਕੋਈ ਮੈਪ ਹੈਗਾ ਵੀ ਇਸ ਤਰ੍ਹਾਂ ਸਪੋਰਟਸ ਕਲਚਰ ਨੂੰ ਜਾਂ ਸਪੋਰਟਸ ਨੂੰ ਡਿਵੈਲਪ ਕੀਤਾ ਜਾ ਸਕਦਾ?
ਦੇਖੋ, ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਤਾਂ ਸਾਰੇ ਪੇਰੈਂਟਸ ਨੂੰ, ਅਸੀਂ ਜਦੋਂ ਮਿਲਦੇ ਹਾਂ ਕਿਤੇ ਹੁੰਦਾ ਵੀ ਜ਼ਰੂਰੀ ਨਹੀਂ ਤੁਸੀਂ ਆਪਣੇ ਬੱਚੇ ਨੂੰ ਚੈਂਪੀਅਨ ਬਣਾਉਣਾ, ਜੇ ਸਪੋਰਟਸ 'ਚ ਪਾਓਗੇ ਤਾਂ ਉਹ ਜ਼ਰੂਰ ਡਿਸਿਪਲਿਨ 'ਚ ਰਹੂਗਾ।
ਹਾਂਜੀ। ਹਾਂਜੀ। ਹਾਂਜੀ।
ਉਹਦਾ ਹਰੇਕ ਆਪਣੇ ਸੀਨੀਅਰ ਪ੍ਰਤੀ ਦੇਖਣ ਦਾ ਨਜ਼ਰੀਆ, ਜਿਹੜਾ ਕਿ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਘੱਟ ਦੇਖਣ ਨੂੰ ਮਿਲਦਾ।
ਹਾਂਜੀ।
ਬੱਚੇ ਬੜੇ ਐਕਸਾਈਟਿਡ ਜਿਹੇ ਹੋਏ ਵੇ ਆ। ਪੇਰੈਂਟਸ ਨੂੰ ਜ਼ਰੂਰ ਟਾਈਮ ਦੇਣਾ ਚਾਹੀਦਾ।
ਹਾਂਜੀ।
ਜੇ ਉਹ ਤੁਸੀਂ ਸਪੋਰਟਸ 'ਚ ਪਾਓਗੇ, ਹੌਲੀ ਹੌਲੀ ਕਲਚਰ ਤਾਂ ਹੀ ਡਿਵੈਲਪ ਹੋਊਗਾ।
ਹਾਂਜੀ ਹਾਂ। ਹਾਂਜੀ।
ਹੁਣ ਸਾਡੇ ਅਸੀਂ ਹਾਲੈਂਡ ਲੀਗ ਮੈਂ ਦੋ ਸਾਲ ਖੇਡਿਆ ਸੀਗਾ।
ਜੀ।
ਉੱਥੇ ਹਰੇਕ ਬੰਦਾ, ਭਾਵੇਂ ਉਹ ਸਾਡੀ ਕਲੱਬ ਡੈਨ ਹੇਗ ਸੀਗੀ, ਈਵਨ ਉਹਨਾਂ ਦਾ ਜਿਹੜਾ ਜਿਹੜੇ ਐਮਪੀਜ਼ ਉਸੇ ਡਿਸਟ੍ਰਿਕਟ ਉੱਥੇ ਹੀ ਰਹਿੰਦੇ ਸੀਗੇ ਸਾਰੇ, ਡੈਨ ਹੇਗ ਰਹਿੰਦੇ ਆ।
ਹਾਂਜੀ। ਹਾਂਜੀ।
ਉਹ ਸਾਰੇ ਆਪਣੇ ਬੱਚਿਆਂ ਨੂੰ ਆਪ ਲੈ ਕੇ ਆਉਂਦੇ ਆ ਸ਼ਾਮ ਨੂੰ, ਘੱਟੋ ਘੱਟ ਇੱਕ ਘੰਟਾ ਜ਼ਰੂਰ ਦਿੰਦੇ ਆ ਬੱਚਿਆਂ ਨੂੰ।
ਜੀ।
ਤਾਂ ਹੀ ਉਹਨਾਂ ਦਾ ਸਪੋਰਟਸ ਕਲਚਰ ਦੇ ਤੁਸੀਂ ਦੇਖੋ ਉਹਨਾਂ ਦੀਆਂ ਟੀਮਾਂ ਕਿੰਨੀਆਂ ਵਧੀਆ ਤੇ ਮੈਡਲ ਲੈ ਕੇ ਆਉਂਦੀਆਂ।
ਹਾਂਜੀ।
ਸੋ ਸਾਡੇ ਵੀ ਇੱਥੇ ਪੇਰੈਂਟਸ ਨੂੰ ਚਾਹੀਦਾ ਵੀ ਅਸੀਂ ਵੀ ਸਪੋਰਟਸ ਕਲਚਰ ਨੂੰ ਆਪਾਂ ਡਿਵੈਲਪ ਕਰੀਏ ਤੇ ਘੱਟੋ ਘੱਟ ਬੱਚਿਆਂ ਨੂੰ ਇੱਕ ਘੰਟਾ ਆਪ ਨਾਲ ਲਿਆ ਕੇ ਦੇਣ। ਉਹ ਕੋਈ ਇੱਦਾਂ ਦਾ ਕੋਈ ਵੀ ਬੰਦਾ ਇੰਨਾ ਬਿਜ਼ੀ ਨਹੀਂ ਹੈ ਵੀ ਉਹਦੀ ਮਦਰ ਜਾਂ ਫਾਦਰ ਉਹਨੂੰ ਇੱਕ ਘੰਟਾ ਉਹਨੂੰ ਗਰਾਊਂਡ ਹੀ ਨਾ ਲੈ ਕੇ ਜਾ ਸਕੇ, ਕੋਈ ਵੀ ਗੇਮ 'ਚ ਹੋਵੇ।
ਹਾਂਜੀ, ਕੋਈ ਨਾ ਕੋਈ। ਹਾਂਜੀ। ਜੀ।
ਸੋ ਜਦੋਂ ਇਹ ਚੀਜ਼ਾਂ ਜਦੋਂ ਲੋਕੀ ਇੱਦਾਂ ਹੋਣਗੇ, ਹੁਣ ਕਾਫੀ ਲੋਕਾਂ 'ਚ ਇਹ ਚੀਜ਼ ਹੈਗੀ ਹੈ, ਪੇਰੈਂਟਸ ਕੋਈ ਬੱਚਿਆਂ ਨੂੰ ਬੈਡਮਿੰਟਨ ਦੇ ਵਿੱਚ, ਗੋਲਫ ਦੇ ਵਿੱਚ, ਹਾਕੀ ਦੇ ਵਿੱਚ, ਬਾਕਸਿੰਗ ਦੇ ਵਿੱਚ ਉਹ ਇਨਵੋਲਵ ਹੋ ਰਿਹਾ ਪੇਰੈਂਟਸ, ਜਿਹੜਾ ਕਿ ਬਹੁਤ ਵਧੀਆ ਗੱਲ ਹੈ।
ਚੇਂਜ ਆਇਆ, ਹਾਂਜੀ। ਹਾਂਜੀ। ਹਾਂਜੀ।
ਜਦੋਂ ਪੇਰੈਂਟਸ ਇਨਵੋਲਵ ਹੋਣਗੇ, ਆਪੇ ਸਾਡਾ ਸਪੋਰਟਸ ਕਲਚਰ ਵਧੀਆ ਬਣੂਗਾ, ਇੱਕ ਅੱਛਾ ਮਾਹੌਲ ਬਣੂਗਾ।
ਜੀ।
ਜਦੋਂ ਸਪੋਰਟਸ ਕਲਚਰ ਬਣਿਆ, ਫਿਰ ਉਨੇ ਹੀ ਪਲੇਅਰ ਅੱਛੇ ਨਿਕਲਦੇ ਆ, ਉਨੇ ਹੀ ਸਾਡੇ ਮੈਡਲ ਆਉਣਗੇ।
ਜੀ। ਜੀ। ਤੁਹਾਡੀ ਗੇਮ ਦੀ ਯਾਤਰਾ ਨੇ, ਤੁਹਾਡੀ ਹਾਕੀ ਦੀ ਯਾਤਰਾ ਨੇ, ਜਦੋਂ ਤੁਸੀਂ ਪੁਲਿਸ ਚ ਆਏ ਹੋ, ਕੀ ਹੈਲਪ ਕੀਤੀ?
ਉਹੀ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਵੀ ਹਰੇਕ ਚੀਜ਼ ਇੱਕ ਟੀਮ ਹੈ।
ਹਾਂਜੀ।
ਇੰਡੀਵਿਜੂਅਲ ਜੇ ਅੱਜ ਅਸੀਂ ਕਿਸੇ ਵੀ ਅਹੁਦੇ ਤੇ ਲੱਗੇ ਹਾਂ, ਅਸੀਂ ਵੀ ਡੀਐਸਪੀ, ਐਸਪੀ ਜਦੋਂ ਵੀ ਅਸੀਂ ਲੱਗੇ ਹਾਂ ਤੇ ਇੱਕ ਟੀਮ ਵਾਂਗੂ ਹੀ ਕੰਮ ਕੀਤਾ।
ਹਾਂਜੀ। ਜੀ।
ਜਦੋਂ ਤੁਸੀਂ ਟੀਮ ਵਾਂਗੂ ਕੰਮ ਕਰੋਗੇ, ਤੁਹਾਨੂੰ ਹਮੇਸ਼ਾ ਹੀ ਕਾਮਯਾਬੀ ਮਿਲੂਗੀ। ਸੋ ਉਹ ਚੀਜ਼ ਜਿਹੜੀ ਸੀਗੀ ਇਸ ਫੀਲਡ 'ਚ ਮੈਨੂੰ ਬੜੀ ਹੈਲਪ ਕੀਤੀ।
ਜੀ। ਜੀ।
ਤੇ ਇੱਕ ਜਿਹੜਾ ਫਿਰ ਉਹੀ ਗੱਲ ਜਿਹੜੀ ਡਿਸਿਪਲਿਨ, ਜਦੋਂ ਤੁਸੀਂ ਦੇਸ਼ ਵਾਸਤੇ ਖੇਡ ਰਹੇ ਹੋ ਉਹ ਵੀ ਡਿਸਿਪਲਿਨ ਹੈ।
ਹਾਂਜੀ। ਹਾਂਜੀ ਹਾਂ।
ਤੁਸੀਂ ਤੁਹਾਨੂੰ ਹੁੰਦਾ ਯਾਰ ਵੀ ਡਿਸਿਪਲਿਨ 'ਚ ਰਹਿਣਾ, ਜੋ ਸਾਨੂੰ ਟਾਸਕ ਦਿੱਤੇ ਗਏ ਉਹ ਇੱਕ ਇਮਾਨਦਾਰੀ, ਤਨਦੇਹੀ ਨਾਲ, ਮਿਹਨਤ ਨਾਲ ਪੂਰੇ ਕਰਨੇ ਆ। ਉਹੀ ਚੀਜ਼ ਇੱਥੇ ਹੈ।
ਹਾਂਜੀ ਹਾਂ। ਜੀ।
ਜੇ ਤੁਸੀਂ ਡੀਜੀ ਸਾਹਿਬ ਨਾਲ ਜੋ ਵੀ ਸਾਨੂੰ ਟਾਸਕ ਦਿੱਤੇ ਜਾਂਦੇ ਆ ਗੌਰਮੈਂਟ ਵੱਲੋਂ, ਜੇ ਅਸੀਂ ਇਮਾਨਦਾਰੀ ਨਾਲ ਕਰਾਂਗੇ, ਸੋ ਐਜ਼ ਅ ਟੀਮ ਕਰਾਂਗੇ, ਉਹ ਹਮੇਸ਼ਾ ਹੀ ਤੁਹਾਨੂੰ ਕਾਮਯਾਬੀ ਮਿਲੂਗੀ।
ਜੀ। ਤੁਸੀਂ ਪਹਿਲੇ ਐਸ ਐਸ ਪੀ ਰਹੇ ਹੋ ਐਸ ਐਸ ਐਫ ਦੇ, ਸੜਕ ਸੁਰੱਖਿਆ ਫੋਰਸ ਜਿਹੜੀ ਇਸ ਵਾਰ ਆਈ ਤੇ ਨਵਾਂ ਗਵਰਨਮੈਂਟ ਦਾ ਡਿਪਾਰਟਮੈਂਟ ਦਾ ਇਨੀਸ਼ੀਏਟਿਵ ਸੀਗਾ ਤੇ ਜਿਹੜਾ ਕਾਫੀ ਸਫਲ ਵੀ ਰਿਹਾ, ਉਹਦਾ ਅਨੁਭਵ ਕਿਵੇਂ ਰਿਹਾ?
ਹਾਂਜੀ ਹਾਂਜੀ ਹਾਂਜੀ।
ਕਾਫੀ ਲੰਬਾ ਟਾਈਮ ਤੁਸੀਂ ਰਹੇ ਹੋ।
ਉਹਦਾ ਬੜਾ ਅੱਛਾ ਅਨੁਭਵ ਰਿਹਾ। ਜਦੋਂ ਮੈਂ ਵਿਜੀਲੈਂਸ ਤੋਂ ਮੈਂ ਏ ਆਈ ਜੀ ਟ੍ਰੈਫਿਕ ਗਿਆ ਸੀਗਾ ਤੇ ਉਦੋਂ ਜਿਹੜੇ ਸਾਡੇ ਮਾਨਯੋਗ ਸੀ ਐਮ ਸਾਹਿਬ ਨੇ ਭਗਵੰਤ ਮਾਨ ਜੀ, ਉਹਨਾਂ ਦਾ ਇੱਕ ਬੜਾ ਪਹਿਲੇ ਵੀ ਗੱਲਬਾਤ ਹੁੰਦੀ ਰਹਿੰਦੀ ਸੀ, ਉਹਨਾਂ ਦਾ ਜਿਹੜੇ ਲੋਕੀ ਸੜਕਾਂ ਤੇ ਮਰਦੇ ਹੈ, ਕਿਉਂਕਿ ਹਰੇਕ ਬੰਦਾ ਹਾਈਵੇ ਤੇ ਹੈ, ਭਾਵੇਂ ਉਹ ਗਰੀਬ ਬੰਦਾ ਹੈ, ਵੱਡਾ ਬੰਦਾ ਹੈ, ਪੋਲੀਟੀਸ਼ੀਅਨ ਹੈ, ਹਰੇਕ ਬੰਦਾ ਹਾਈਵੇ ਤੇ ਜਾਂਦਾ ਹੀ ਜਾਂਦਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਸੋ ਉਹਨਾਂ ਨੂੰ ਮੌਤਾਂ ਨੂੰ ਲੈ ਕੇ ਉਹ ਬੜਾ ਇਸ ਗੱਲ ਨਾਲ ਉਹ ਸੀਰੀਅਸ ਸੀਗੇ।
ਹਾਂਜੀ।
ਫਿਰ ਉਹਨਾਂ ਨੇ ਵਿਚਾਰ ਕੀਤਾ ਵੀ ਇੱਕ ਉਹ ਨਾ ਇੱਦਾਂ ਦੀ ਇੱਕ ਫੋਰਸ ਹੋਵੇ ਜਿਹੜੀ ਡੈਡੀਕੇਟਿਡ ਐਸ ਐਸ ਐਫ ਵਾਸਤੇ ਹੋਵੇ।
ਹਾਂਜੀ।
ਜਦੋਂ ਉਹ ਡਿਸਾਈਡ ਹੋਇਆ, ਫਿਰ ਉਹ ਚੀਜ਼ ਸਾਨੂੰ ਦਿੱਤੀ ਗਈ, ਜਿਹਦੇ ਮੇਨ ਸਾਡੇ ਰਾਏ ਸਰ ਸੀਗੇ ਉਦੋਂ, ਹੁਣ ਵੀ ਰਾਏ ਸਰ ਨੇ ਉੱਥੇ, ਉਹ ਲੀਡ ਕੀਤਾ ਉਹਨਾਂ ਨੇ, ਉਹਨਾਂ ਦੀ ਟੀਮ 'ਚ ਅਸੀਂ ਸੀਗੇ।
ਹਾਂਜੀ। ਹਾਂਜੀ। ਜੀ।
ਫਿਰ ਦਿਨ ਰਾਤ ਲੈ ਕੇ ਅਸੀਂ ਇਸ ਚੀਜ਼ ਨੂੰ ਡਿਵੈਲਪ ਕੀਤਾ ਵੀ ਐਕਸੀਡੈਂਟ ਦੀ ਪਰਸੈਂਟੇਜ ਕਿੱਦਾਂ ਘਟਾਈ ਜਾਊਗੀ। ਕਾਫੀ ਉਸ 'ਤੇ ਮਿਹਨਤ ਲੱਗੀ।
ਜੀ।
ਦੇਖਣ ਨੂੰ ਜ਼ਰੂਰ ਲੱਗਦਾ ਵੀ ਐਸ ਐਸ ਐਫ ਦੀਆਂ ਗੱਡੀਆਂ ਹੀ ਖੜੀਆਂ, ਪਰ ਇਹਦੀ ਹਰੇਕ ਗੱਡੀ ਦੀ ਕੋਡਿੰਗ ਹੈ, ਹਰੇਕ ਗੱਡੀ ਤੀਹ ਤੋਂ ਪੈਂਤੀ ਕਿਲੋਮੀਟਰ ਦੇ ਵਕਫੇ 'ਤੇ ਖੜ੍ਹੀ ਹੈ।
ਜੀ। ਜੀ।
ਸੋ ਟੋਟਲ ਅਸੀਂ ਚਾਰ ਹਜ਼ਾਰ ਕਿਲੋਮੀਟਰ ਕਵਰ ਕੀਤਾ ਪੰਜਾਬ ਦਾ ਹਾਈਵੇਜ਼।
ਜੀ। ਜੀ।
ਸੋ ਜਿੱਥੇ ਵੀ ਕੋਈ ਐਕਸੀਡੈਂਟ ਹੁੰਦਾ, ਨੀਅਰੈਸਟ ਗੱਡੀ ਰਿਸਪੌਂਡ ਕਰਦੀ ਹੈ, ਜਿਹਦੇ ਕਰਕੇ ਕਾਫੀ ਹੁਣ ਪਰਸੈਂਟੇਜ ਐਕਸੀਡੈਂਟ ਦੀ ਘਟੀ ਹੈ।
ਇੱਕ ਇੱਕ ਚੀਜ਼ ਇਹ ਵੀ ਹੋਈ ਹੈ ਨਾ ਵੀ ਅੱਗੇ ਪੁਲਿਸ ਤੱਕ ਜਿਹੜੀ ਅਪਰੋਚ ਸੀਗੀ, ਥਾਣਿਆਂ ਤੱਕ ਜਾਂ ਗੱਲ ਜਾਂਦੀ ਸੀ ਜਾਂ ਪੀ ਸੀ ਆਰ ਸੀਗੀ, ਉਹਦੇ ਨਾਲ ਇੱਕ ਵੱਖਰੀ ਅਪਰੋਚ ਬਣੀ ਹੈ, ਲੋਕਾਂ ਦਾ ਵਿਸ਼ਵਾਸ ਵੀ ਵਧਿਆ ਇਹਦੇ ਤੇ, ਤੇ ਇਹ ਲੋਕਾਂ ਨੇ ਬੜੇ ਅਨੁਭਵ ਵੀ ਸ਼ੇਅਰ ਕੀਤੇ ਵੀ ਹੈਲਪਫੁਲ ਰਹੀ ਹੈ।
ਨਹੀਂ, ਉਹਦੇ 'ਚ ਬੜਾ ਅੱਛਾ ਬੜਾ ਅੱਛਾ ਰਿਹਾ ਜੀ, ਕਿਉਂਕਿ ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ, ਅੱਗੇ ਹੁੰਦਾ ਸੀਗਾ ਵੀ ਲੋਕੀ ਹਨੇਰੇ ਕੋਈ ਐਕਸੀਡੈਂਟ ਹੋ ਗਿਆ, ਉਹਦਾ ਕੋਈ ਸਮਾਨ ਕੱਢ ਕੇ ਲੈ ਗਿਆ ਤੇ ਉਹ ਬੰਦੇ ਨੂੰ ਵਿਚਾਰਾ ਉੱਥੇ ਤੜਫ ਰਿਹਾ।
ਹਾਂਜੀ। ਹਾਂਜੀ ਹਾਂ।
ਹੁਣ ਜਦੋਂ ਐਸ ਐਸ ਐਫ ਦੀ ਟੀਮ ਆਉਂਦੀ ਹੈ, ਪਹਿਲੇ ਤਾਂ ਸਮਾਨ ਉਹ ਸਾਰਾ ਆਪਣੇ ਕੋਲੇ ਰੱਖਦੀ ਹੈ, ਫਿਰ ਉਹਨਾਂ ਦੇ ਵਾਰਸਾਂ ਨੂੰ ਫੋਨ ਕਰਦੀ ਹੈ ਤੇ ਫਿਰ ਇੱਕ ਇੱਕ ਅੱਠ ਤੇ ਤੋਂ ਐਂਬੂਲੈਂਸ ਨਾਲ ਹੌਸਪੀਟਲ ਐਡਮਿਟ ਕਰਾਉਂਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਸੋ ਜਦੋਂ ਕਿਸੇ ਦੇ ਕਿਸੇ ਨਾਲ ਐਕਸੀਡੈਂਟ ਹੁੰਦਾ ਤੇ ਉਹਨਾਂ ਦੇ ਪਰਿਵਾਰ ਨੂੰ ਪਤਾ ਲੱਗਦਾ ਵੀ ਪੁਲਿਸ ਮੌਕੇ ਤੇ ਪਹੁੰਚ ਗਈ, ਸੋ ਵੈਸੇ ਹੀ ਮੈਂਟਲੀ ਰਿਲੀਫ ਮਿਲ ਜਾਂਦਾ ਵੀ ਯਾਰ ਚਲੋ ਕੋਈ ਤਾਂ ਹੈਗਾ।
ਹਾਂਜੀ। ਜੀ।
ਸੋ ਉਹ ਜਦੋਂ ਤੱਕ ਹੌਸਪੀਟਲ ਪਹੁੰਚਦੇ ਆ, ਉਹਨਾਂ ਦਾ ਸਮਾਨ ਦਿੱਤਾ ਜਾਂਦਾ ਉਹਨਾਂ ਨੂੰ ਵਾਪਸ। ਸੋ ਲੋਕਾਂ ਨੂੰ ਅੱਛਾ ਲੱਗਣ ਲੱਗ ਗਿਆ ਵੀ ਇਹ ਤਾਂ ਬੜਾ ਅੱਛਾ, ਔਰ ਹਰੇਕ ਦੀ ਬੈਨੀਫਿਟ ਵਾਲੀ ਚੀਜ਼ ਹੈ।
ਹਾਂਜੀ ਹਾਂ।
ਔਰ ਲੋਕਾਂ ਦਾ ਉਹਦੇ ਨਾਲ ਹਾਈਵੇ ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਹਾਈਵੇ ਦੇ ਉੱਪਰ ਜਿਹੜੀ ਕ੍ਰਾਈਮ ਸੀਗਾ ਉਹ ਉਹ ਬਹੁਤ ਘਟਿਆ ਇਹਦੀ ਅਵੇਲੇਬਿਲਟੀ ਤੇ, ਔਰ ਵਿਜ਼ੀਬਿਲਟੀ ਵੀ ਇਹਦੀ ਕਾਫੀ ਹੈ।
ਬਿਲਕੁਲ। ਹਾਂਜੀ ਹਾਂ, ਸੁਰੱਖਿਆ ਵੀ ਵਧੀਆ ਹੈ। ਜੀ। ਜੀ। ਸਪੋਰਟਸ ਦੇ ਸਫ਼ਰ 'ਚ ਕੋਈ ਚੀਜ਼ ਇਸ ਤਰ੍ਹਾਂ ਦੀ, ਕੋਈ ਪਲ ਜਾਂ ਅੰਦਰ ਰਹਿ ਜਾਂਦਾ ਨਾ ਵੀ ਸ਼ਾਇਦ ਆਹ ਹੁੰਦਾ ਤਾਂ ਆਹ ਹੋ ਜਾਂਦਾ, ਯਾਤਰਾ ਕਾਫੀ ਲੰਬੀ ਰਹੀ ਹੈ।
ਦੇਖੋ, ਮੇਰੇ ਫਾਦਰ ਸਾਹਿਬ ਵੀ ਦੋ ਓਲੰਪਿਕ ਖੇਡੇ ਆ, ਮੈਂ ਵੀ ਦੋ, ਮੇਰੇ ਤਾਇਆ ਜੀ ਦੋ।
ਹਾਂਜੀ। ਅੱਛਾ ਜੀ।
ਅੱਜ ਵੀ ਜਦੋਂ ਘਰ ਗੱਲ ਹੁੰਦੀ ਹੈ, ਮੈਨੂੰ ਕਹਿੰਦੇ ਆ ਤੇਰੇ ਕੋਲ ਓਲੰਪਿਕ ਮੈਡਲ ਨਹੀਂ ਹੈ।
ਅੱਛਾ, ਉਲਾਂਭਾ ਰਹਿੰਦਾ ਹੈ।
ਸੋ ਲਾਂਭਾ ਰਹਿੰਦਾ ਤੇ ਮਨ 'ਚ ਇਹ ਚੀਜ਼ ਦਾ ਰਹਿ ਹੀ ਗਿਆ।
ਹਾਂਜੀ।
ਤੇ ਇੱਕ ਬੜਾ ਅੱਛਾ ਮੌਕਾ ਮਿਲਿਆ ਸੀਗਾ ਮੈਡਲ ਦਾ, ਜਿਹਦਾ ਕਿ ਸਾਡਾ ਸਰ ਬੜਾ ਅੱਛਾ ਚਾਂਸ ਸੀਗਾ ਸਿਡਨੀ ਓਲੰਪਿਕਸ ਵੇਲੇ। ਬਹੁਤ ਲੋਕਾਂ ਨੇ ਜਦੋਂ ਸੁਣਨੀ ਮੇਰੀ ਗੱਲ ਤੇ ਯਾਦ ਕਰਨਗੇ, ਸਿਡਨੀ ਓਲੰਪਿਕਸ 'ਚ ਅਸੀਂ ਆਲਮੋਸਟ ਸੈਮੀਫਾਈਨਲ ਕੁਆਲੀਫਾਈ ਕਰ ਰਹੇ ਸੀ, ਇੱਕ ਮਿੰਟ ਰਹਿ ਗਿਆ ਸੀਗਾ, ਪੋਲੈਂਡ ਨਾਲ ਸਾਡਾ ਮੈਚ ਸੀਗਾ ਤੇ ਲਾਸਟ ਮਿੰਟ ਤੇ ਅਸੀਂ ਪੋਲੈਂਡ ਨੇ ਸਾਡੇ ਤੇ ਗੋਲ ਕੀਤਾ ਤੇ ਵਨ ਵਨ ਡਰਾ ਹੋ ਗਏ, ਜਿਹਦੇ ਕਾਰਨ ਸਾਡੇ ਪੁਆਇੰਟ ਘੱਟ ਗਏ ਤੇ ਕੋਰੀਆ ਸੈਮੀਫਾਈਨਲ 'ਚ ਚਲੇ ਗਿਆ ਸੀ।
ਹਾਂਜੀ। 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 ਅੱਛਾ ਜੀ। ਜੀ।
ਔਰ ਉਸ ਰਾਤ ਨੂੰ ਵੀ ਪਲੇਅਰ ਸਾਰੇ ਇੱਦਾਂ ਰੋਏ ਸੀ ਜਿਵੇਂ ਘਰੇ ਕਿਸੇ ਦੀ ਮੌਤ ਹੋਈ ਹੁੰਦੀ ਹੈ, ਸੀਨੀਅਰ ਪਲੇਅਰ ਸਾਡੇ, ਕਿਉਂਕਿ ਉਸ ਤੋਂ ਬਾਅਦ ਸਾਨੂੰ ਕਦੀ ਮੌਕਾ ਨਹੀਂ ਮਿਲਿਆ।
ਹਾਂਜੀ। ਅੱਛਾ ਜੀ।
ਉਹ ਜ਼ਰੂਰ ਮਨ ਦੇ ਵਿੱਚ ਰਹਿ ਗਈ ਗੱਲ, ਕਿਉਂਕਿ ਨਹੀਂ ਤਾਂ ਸਾਰਾ ਕੁਝ ਹੀ ਬਰਾਬਰ ਹੈ ਘਰੇ, ਇੱਥੇ ਜਾ ਕੇ ਥੋੜ੍ਹਾ ਜਿਹਾ ਸਿਰ ਨੀਵਾਂ ਜਿਹਾ ਕਰਨਾ ਪੈ ਜਾਂਦਾ।
ਜੀ। ਜੀ। <laughs> ਚਲੋ ਘਰੇ ਵੀ ਬਰਾਬਰ ਇੱਕ ਮਨ 'ਚ ਵੀ ਰਹਿੰਦਾ।
ਉਹ ਜਿਵੇਂ ਤੁਸੀਂ ਕਿਹਾ ਵੀ ਰਹਿ ਗਈ ਮਨ 'ਚ, ਉਹ ਕਹਿ ਦਿੰਦੇ ਆ ਵੀ ਹਜੇ ਤੇਰੇ ਕੋਲੇ ਓਲੰਪਿਕ ਵਾਲਾ ਮੈਡਲ ਨਹੀਂ ਆ, ਤੂੰ ਓਡਾ ਨਹੀਂ ਬਣਿਆ ਸੀ ਜਿੱਡੇ ਅਸੀਂ।
<laughs> ਹਾਂਜੀ ਹਾਂ ਜੀ ਬਿਲਕੁਲ।
ਚਲੋ ਜਿਵੇਂ ਮਜ਼ਾਕ 'ਚ ਘਰੇ ਗੱਲਾਂ ਕਰਦੇ ਆ। ਹਾਂਜੀ।
ਕੋਈ ਜ਼ਿੰਦਗੀ 'ਚ ਬਹੁਤ ਸਾਰੇ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ, ਕਿਸੇ ਨੇ ਪ੍ਰਭਾਵਿਤ ਕੀਤਾ ਹੋਵੇ, ਕੋਈ ਰੋਲ ਮਾਡਲ ਮੰਨਦੇ ਹੋ ਕਿਸੇ ਨੂੰ?
ਰੋਲ ਮਾਡਲ ਜਿਹੜੇ ਸਾਡੇ ਸੀਨੀਅਰ ਪਲੇਅਰ ਸੀ ਧਨਰਾਜ ਪਿੱਲੇ ਸੀਗੇ। ਜਦੋਂ ਮੈਂ ਪਹਿਲੀ ਵਾਰੀ, ਉਹਨਾਂ ਦਾ ਬੜਾ ਨਾਮ ਹੁੰਦਾ ਸੀਗਾ, ਕਿਉਂਕਿ ਉਹ ਤਾਂ ਜਦੋਂ ਅਸੀਂ ਅਠਾਨਵੇਂ 'ਚ ਮੈਂ ਪਹਿਲੀ ਵਾਰੀ ਟੀਮ 'ਚ ਗਿਆ ਤੇ ਉਹ ਬਾਨਵੇਂ ਓਲੰਪਿਕਸ 'ਚ ਵੀ ਖੇਡ ਚੁੱਕੇ ਸੀਗੇ।
ਹਾਂਜੀ। ਹਾਂਜੀ।
ਸੋ ਜਦੋਂ ਉਹਨਾਂ ਨੂੰ ਪਹਿਲੀ ਵਾਰੀ ਬੜਾ ਤਮੰਨਾ ਸੀ ਕਦੀ ਧਨਰਾਜ ਪਿੱਲੇ ਨੂੰ ਦੇਖਣਾ ਹੈ।
ਹਾਂਜੀ।
ਟੂਰਨਾਮੈਂਟ ਅਸੀਂ ਜੋ ਛੋਟੇ ਹੁੰਦੇ ਸੀ ਜ਼ਰੂਰ ਦੇਖਣ ਚਲੇ ਜਾਈਦਾ ਸੀ, ਪਰ ਜਦੋਂ ਅਸੀਂ ਬੰਗਲੌਰ ਪਹਿਲੀ ਵਾਰੀ ਮੈਂ ਕੈਂਪ 'ਚ ਗਿਆ, ਜਦੋਂ ਧਨਰਾਜ ਪਿੱਲੇ ਨਾਲ ਪਹਿਲੀ ਵਾਰੀ ਉਹਨਾਂ ਨਾਲ ਉਸੇ ਗਰਾਊਂਡ 'ਚ ਖੇਡ ਰਹੇ ਹਾਂ, ਸੋ ਇੱਕ ਬੜੀ ਮਾਣ ਮਹਿਸੂਸ ਹੋਇਆ।
ਹਾਂਜੀ। ਹਾਂਜੀ।
ਔਰ ਉਹ ਸ਼ਖਸ ਇੱਦਾਂ ਡਿਸਿਪਲਿਨਡ ਹੈ, ਇੱਕੋ ਹੀ ਪਲੇਅਰ ਹੈ ਜਿਹਨੇ ਚਾਰ ਓਲੰਪਿਕਸ ਖੇਡਿਆ, ਤੇ ਬੜਾ ਉਦੋਂ ਬੜਾ ਇੱਕ ਮਾਣ ਮਹਿਸੂਸ ਹੁੰਦਾ ਸੀ ਵੀ ਹਾਂਜੀ ਹਾਂਜੀ ਕੁਛ ਨਾ ਕੁਛ ਹੋਊਗਾ।
ਜੀ। ਹਾਂਜੀ ਬਿਲਕੁਲ। ਉਦੋਂ ਟੀਵੀ ਤੇ ਵੀ ਹੁੰਦਾ ਸੀ ਵੀ ਜਦੋਂ ਧਨਰਾਜ ਪਿੱਲੇ ਕੋਲੇ ਬਾਲ ਆ ਗਈ ਨਾ ਵੀ ਕੁਛ ਨਾ ਕੁਛ ਹੋਊਗਾ ਹੁਣ ਹੋਊਗਾ।
ਤੇ ਉਦੋਂ ਬਾਅਦ ਅਸੀਂ ਦੋ ਓਲੰਪਿਕਸ ਮੈਂ ਧਨਰਾਜ ਪਿੱਲੇ ਦੇ ਨਾਲ ਖੇਡਿਆ, ਉਹ ਰੋਲ ਮਾਡਲ ਸੀਗੇ।
ਬਿਲਕੁਲ। ਹਾਂਜੀ। ਜੀ।
ਬਾਕੀ ਮੇਰੇ ਫਾਦਰ ਨੇ ਮੈਨੂੰ ਬਹੁਤ ਕੁਝ ਸਿਖਾਇਆ, ਪੇਸ਼ੈਂਸ, ਤੇ ਜਿਵੇਂ ਜਿਵੇਂ ਉਹਨਾਂ ਨੇ ਮੈਨੂੰ ਗਾਈਡ ਕੀਤਾ ਤੇ ਉਸ ਹਿਸਾਬ ਨਾਲ ਹੀ ਅਸੀਂ ਫੋਲੋ ਅਪ ਕਰਦੇ ਰਹੇ।
ਜੀ। ਹਾਂਜੀ। ਕਿੰਨੇ ਟੂਰਨਾਮੈਂਟ ਖੇਡਣ ਦਾ ਮੌਕਾ ਮਿਲਿਆ?
ਕਾਫੀ ਜਿਹੜੇ ਸਾਡੇ ਮੇਨ ਜਿਹੜੇ ਹੈਗੇ ਆ, ਦੋ ਓਲੰਪਿਕਸ ਖੇਡੇ ਆ ਅਸੀਂ, ਜੂਨੀਅਰ ਵਰਲਡ ਕੱਪ ਖੇਡੇ ਆ, ਫਿਰ ਅਠਾਨਵੇਂ ਕਾਮਨਵੈਲਥ ਗੇਮਸ, ਫਿਰ ਦੋ ਹਜ਼ਾਰ ਤਿੰਨ ਦੇ ਵਿੱਚ ਅਸੀਂ Afro Asian Games gold medal ਜਿੱਤੇ ਸੀਗੇ।
ਜੀ। ਹਾਂਜੀ।
ਫਿਰ ਏਸ਼ੀਅਨ ਏਸ਼ੀਅਨ ਗੇਮਸ ਖੇਡੇ ਸੀ, ਉਸ ਸਾਡਾ ਸਿਲਵਰ ਮੈਡਲ ਆਇਆ ਸੀਗਾ, ਕੋਰੀਆ ਤੋਂ ਹਾਰ ਗਏ ਸੀਗੇ।
ਜੀ।
ਸੋ ਏਸ਼ੀਆ ਕੱਪ ਉਦੋਂ ਅਸੀਂ ਪਹਿਲੀ ਵਾਰੀ ਜਿੱਤੇ ਸੀ, ਕੋਰੀਆ ਪਾਕਿਸਤਾਨ ਨੂੰ ਹਰਾਇਆ ਸੀ ਤਿੰਨ ਇੱਕ ਤੇ, ਕੁਆਲਾਲੰਪੁਰ ਮੈਚ ਹੋਇਆ ਸੀ।
ਜੀ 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 ਜੀ। ਜੀ।
ਸੋ ਬਾਕੀ ਇੱਦਾਂ ਕਾਫੀ ਟੂਰਨਾਮੈਂਟ।
ਜਰਨੀ ਕਿੰਨੀ ਰਹੀ ਹੈ, ਕਿੰਨੇ ਸਾਲ ਖੇਡੇ ਹੋ ਹਾਕੀ?
ਮੈਂ ਜੀ ਪਹਿਲੀ ਵਾਰੀ ਅਠਾਨਵੇਂ 'ਚ ਕਾਮਨਵੈਲਥ ਦੀ ਟੀਮ 'ਚ ਆਇਆ ਸੀਗਾ।
ਹਾਂਜੀ।
ਸੋ ਸਭ ਤੋਂ ਪਹਿਲੇ ਮੈਂ ਨੱਬੇ, ਇੱਕ ਗੱਲ ਬੜੀ ਸੁਣਾਵਾਂਗਾ ਤੁਹਾਨੂੰ, ਰਹਿ ਗਈ ਵਿੱਚ। ਸਤਾਨਵੇਂ ਦੇ ਵਿੱਚ ਜਦੋਂ ਜੂਨੀਅਰ ਨੈਸ਼ਨਲ ਹੁੰਦੀ ਹੈ, ਜਿੱਥੋਂ ਜੂਨੀਅਰ ਵਰਲਡ ਕੱਪ ਦੀ ਟੀਮ ਬਣਦੀ ਹੈ, ਸੋ ਉਹਦੇ ਵਿੱਚ ਮੇਰੇ ਹਾਈਐਸਟ ਸਕੋਰ ਸੀਗੇ, ਮਤਲਬ ਮੇਰੇ ਉਨੱਤੀ ਗੋਲ ਸੀਗੇ, ਅੱਜ ਵੀ ਸ਼ਾਇਦ ਰਿਕਾਰਡ ਹੋਵੇ।
ਹਾਂਜੀ। ਅੱਛਾ ਜੀ। ਹਾਂਜੀ।
ਉਦੋਂ ਮੈਨੂੰ ਕੈਂਪ 'ਚ ਨਹੀਂ ਰੱਖਿਆ ਸੀਗਾ। ਜੂਨੀਅਰ ਵਰਲਡ ਕੱਪ ਦੀ ਸਤਾਨਵੇਂ ਦੇ ਵਿੱਚ Milton Keynes junior world cup ਹੋਣਾ ਸੀਗਾ।
ਹਾਂਜੀ। ਜੀ ਜੀ ਜੀ।
ਸੋ ਮੇਰੇ ਉਨੱਤੀ ਗੋਲ ਕੀਤੇ ਤੇ ਮੈਨੂੰ ਕੈਂਪ 'ਚ ਨਹੀਂ ਰੱਖਿਆ। ਚਲੋ ਕਈ ਪ੍ਰੈਸ ਵਾਲਿਆਂ ਨੇ ਲਾਇਆ ਵੀ ਜੇ ਇੰਨੇ ਗੋਲ ਕਰਕੇ ਬੰਦਾ ਕੈਂਪ 'ਚ ਨਹੀਂ ਆਉਂਦਾ ਫਿਰ ਫਾਇਦਾ ਕੀ ਇਹੋ ਜਿਹੀ ਨੈਸ਼ਨਲ ਕਰਾਉਣ ਦਾ।
ਹਾਂਜੀ ਹਾਂ ਹਾਂ ਬਿਲਕੁਲ।
ਸੋ ਮੈਨੂੰ ਕੈਂਪ 'ਚ ਜ਼ਰੂਰ ਰੱਖ ਲਿਆ ਸੀ, ਪਰ ਮੈਨੂੰ ਟੀਮ 'ਚੋਂ ਕੱਢਤਾ ਸੀਗਾ। ਉਸ 'ਚ ਲਿਖਦਾ, ਉਦੋਂ ਮੈਂ ਸੋਲਾਂ ਸਾਲਾਂ ਦਾ ਸੀਗਾ ਜੀ, he is too young to play for nation ਕਰਕੇ ਕੱਢਤਾ ਟੀਮ 'ਚੋਂ।
ਅੱਛਾ ਜੀ।
ਸੋ ਉਸੇ ਜੂਨੀਅਰ ਵਰਲਡ ਕੱਪ ਦਾ ਅਸੀਂ ਕੈਪਟਨ ਬਣ ਕੇ ਗਏ ਸੀ, ਜਿਹੜੀ ਤੁਹਾਨੂੰ ਗੱਲ ਦੱਸੀ ਦੋ ਹਜ਼ਾਰ ਇੱਕ 'ਚ।
ਹਾਂਜੀ ਹਾਂ।
ਸੇ ਉਦੋਂ ਬਾਅਦ ਜਿੱਤ ਕੇ ਵੀ ਆਏ।
ਹਾਂਜੀ।
ਇਹਦੇ 'ਚ ਇੱਕ ਗੱਲ ਉਹੀ ਨਿਕਲ ਕੇ ਆਉਂਦੀ ਹੈ ਵੀ ਜੇ ਤੁਹਾਡਾ ਏਮ ਹੈ ਨਾ, ਜੇ ਤੁਸੀਂ ਮਿਹਨਤ ਕਰੀ ਜਾਓ, ਕਿੱਥੇ ਉਸ ਉਸੇ ਸੇਮ ਜੂਨੀਅਰ ਵਰਲਡ ਕੱਪ 'ਚ ਕੈਂਪ ਨਹੀਂ ਰੱਖਿਆ, ਬਾਅਦ 'ਚ ਤੁਸੀਂ ਕਪਤਾਨ ਬਣ ਕੇ ਗਏ, ਜਿੱਤ ਕੇ ਆਏ।
ਹਾਂਜੀ। ਜੀ। ਜੀ।
ਤੇ ਅਠਾਨਵੇਂ 'ਚ ਮੈਂ ਸੀਨੀਅਰ ਟੀਮ 'ਚ ਆ ਗਿਆ ਸੀਗਾ, ਤੇ ਫਿਰ ਮੈਂ ਦੋ ਹਜ਼ਾਰ ਛੇ ਜਿਹੜਾ ਜਰਮਨੀ ਵਰਲਡ ਕੱਪ ਹੋਇਆ ਸੀਗਾ, ਉਹ ਲਾਸਟ ਖੇਡਿਆ ਸੀਗਾ।
ਜੀ। ਜੀ।
ਸਪੋਰਟਸਮੈਨ ਦੀ ਲਾਈਫ 'ਚ ਨਾ ਇੰਜਰੀਜ਼ ਨਾਲ ਬੜਾ ਗੂੜਾ ਰਿਸ਼ਤਾ ਹੁੰਦਾ, ਹੁੰਦੀਆਂ ਹੀ ਹੁੰਦੀਆਂ।
ਹਾਂਜੀ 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 ਹਾਂਜੀ।
ਇੰਜਰੀਜ਼ ਦੇ ਰੀਜ਼ਨਸ ਕੀ ਹੈ, ਬਚਣ ਲਈ ਕੀ ਕਰਨਾ ਚਾਹੀਦਾ, ਤੇ ਜਦੋਂ ਇੰਜਰੀਜ਼ ਹੋ ਜਾਂਦੀਆਂ, ਬਹੁਤ ਸਾਰੇ ਪਲੇਅਰਾਂ ਨੂੰ ਇੰਜਰੀਜ਼ ਲੈ ਕੇ ਬਹਿ ਜਾਂਦੀਆਂ, ਤੁਸੀਂ ਕਿਹੜੀ ਚੀਜ਼ ਕੋਈ ਹੱਲ ਲੱਭਿਆ ਕਿ ਰੀਹੈਬ 'ਚ ਜਾਣਾ ਚਾਹੀਦਾ ਹੈ, ਫਿਜ਼ੋ ਵਾਲੇ ਪਾਸੇ?
ਇੰਜਰੀ ਇੰਜਰੀਜ਼ ਜਿਹੜੀ ਖਾਸ ਕਰਕੇ ਹਾਕੀ 'ਚ ਹੈ, ਹਾਕੀ ਇੱਕ ਇੱਦਾਂ ਦੀ ਗੇਮ, ਉਸ 'ਚ ਇੰਜਰੀਜ਼ ਬਹੁਤ ਜ਼ਿਆਦਾ ਹੁੰਦੀਆਂ।
ਹਾਂਜੀ ਹਾਂ।
ਮਤਲਬ ਕਿਉਂਕਿ ਅੱਜ ਕੱਲ੍ਹ ਤਾਂ ਗ੍ਰੇਫਾਈਟ ਦੀ ਹਾਕੀ ਹੈ, ਥੋੜ੍ਹੀ ਜਿਹੀ ਵੀ ਲੱਗ ਜੇ ਕਿਤੇ ਫ੍ਰੈਕਚਰ ਹੋ ਜਾਂਦਾ ਹੈ।
ਹਾਂਜੀ।
ਸੋ ਮੈਂ ਜੋ ਸੋਚਿਆ, ਇਹ ਤਾਂ ਲੱਕ ਦੀ ਗੱਲ ਹੈ। ਕਈ ਵਾਰ ਪਲੇਅਰਸ ਇੰਨੇ ਅੱਛੇ ਸੀਗੇ ਸਾਡੀ ਟੀਮਾਂ ਸਾਡੇ ਨਾਲ ਖੇਡਦੇ ਰਹੇ, ਮੇਜਰ ਟੂਰਨਾਮੈਂਟਸ 'ਤੇ ਆ ਕੇ ਉਹਨਾਂ ਦੀ ਟਰਾਇਲਸ 'ਚ ਹੀ ਸੱਟ ਵੱਜ ਗਈ, ਨਹੀਂ ਜਾ ਪਾਏ।
ਹਾਂਜੀ। ਹਾਂਜੀ। ਹਾਂਜੀ।
ਸੋ ਇੰਜਰੀਜ਼ ਜਦੋਂ ਹੋ ਜਾਂਦੀਆਂ, ਉਹ ਕਈ ਵਾਰ ਸਾਡੇ ਮਸਲਸ ਦੀ, ਬੈਕ ਦੀ, ਮੇਰੀ ਬੜੀ ਬੈਕ ਇਸ਼ੂ ਰਿਹਾ, ਮਤਲਬ L four L five disc, ਕਿਉਂਕਿ ਜਦੋਂ ਤੁਸੀਂ ਖੇਡਦੇ ਹੋ, ਐਕਸਰਸਾਈਜ਼ ਕਰਦੇ ਹੋ, ਜਦੋਂ ਤੁਹਾਡੇ ਕੈਂਪ ਲੱਗੇ ਹੁੰਦੇ, ਉਸ 'ਚ ਬਹੁਤ ਜ਼ਿਆਦਾ ਪ੍ਰੈਕਟਿਸ, ਇੰਟੈਂਸ ਪ੍ਰੈਕਟਿਸ ਹੁੰਦੀ ਹੈ।
ਜੀ। ਹਾਂਜੀ। ਜੀ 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 ਜੀ।
ਸੋ ਇਹੀ ਹੈ ਵੀ ਜਿਵੇਂ ਜਿਵੇਂ ਤੁਹਾਨੂੰ ਰੀਹੈਬ ਜਿਹੜੇ ਤੁਹਾਡੇ ਡਾਕਟਰਸ ਹੁੰਦੇ ਆ, ਜਿਵੇਂ ਜਿਵੇਂ ਗਾਈਡ ਕਰਨ, ਉਸੇ ਹਿਸਾਬ ਨਾਲ ਹੀ ਕਰਨਾ ਚਾਹੀਦਾ।
ਹਾਂਜੀ।
ਕਈ ਪਲੇਅਰ ਜਲਦੀ ਫਿਰ ਗਰਾਊਂਡ 'ਚ ਆ ਜਾਂਦੇ ਆ, ਜਿਹਦੇ ਕਰਕੇ ਉਹਨਾਂ ਦੀ ਇੰਜਰੀ, ਕਾਹਲੀ ਨਹੀਂ ਕਰਨੀ ਚਾਹੀਦੀ, ਜਿਹਦੇ ਕਰਕੇ ਉਹਨਾਂ ਦੀ ਇੰਜਰੀ ਜ਼ਿਆਦਾ ਹੋ ਗਈ, ਉਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਤੋਂ ਕਦੀ ਆਉਣ ਦਾ ਮੌਕਾ ਹੀ ਨਹੀਂ ਮਿਲਿਆ, ਇੰਨਾ ਜ਼ਿਆਦਾ ਗੈਪ ਪੈ ਗਿਆ।
ਹਾਂਜੀ। ਕਾਹਲੀ ਨਹੀਂ ਕਰਨੀ ਚਾਹੀਦੀ। ਹਾਂਜੀ। ਜੀ। ਮੇਰਾ ਸੈਕੰਡ ਲਾਸਟ ਸਵਾਲ ਹੈ, ਹਾਕੀ ਦੇ ਵਿੱਚ ਕੁਝ ਧਾਰਨਾਵਾਂ, ਪਰਸੈਪਸ਼ਨਾਂ ਹੋਣਗੀਆਂ ਜਿਹੜੀਆਂ ਖੇਡਣ ਤੋਂ ਪਹਿਲਾਂ ਸੁਣੀਆਂ ਸੀ, ਜਦੋਂ ਸਾਰੇ ਟੂਰਨਾਮੈਂਟ ਖੇਡ ਲਏ, ਤੁਹਾਡਾ ਇੱਕ ਅਨੁਭਵ ਹੋ ਗਿਆ, ਕਿਹੜੀਆਂ ਪਰਸੈਪਸ਼ਨਾਂ ਬ੍ਰੇਕ ਹੋਈਆਂ ਵੀ ਆਹ ਨਹੀਂ ਹੁੰਦਾ, ਨਹੀਂ ਇਹ ਭੁਲੇਖੇ ਸੀ?
ਪਰਸੈਪਸ਼ਨ ਦਾ ਸਭ ਤੋਂ ਵੱਡੀ ਗੱਲ ਹੈ ਵੀ ਜਿਵੇਂ ਕੋਈ ਕਹਿੰਦਾ ਯਾਰ ਹਾਕੀ ਵਾਲਿਆਂ ਨੂੰ ਕੋਈ ਪੁੱਛਦਾ ਨਹੀਂ, ਲੋਕ ਕਹਿ ਦਿੰਦੇ ਆ, ਪਰ ਜਦੋਂ ਅਸੀਂ ਖੇਡ ਕੇ ਆਏ, ਉਹੀ ਮੈਂ ਕਹਿੰਦਾ, ਜਦੋਂ ਤੁਸੀਂ ਜਿੱਤ ਕੇ ਆਓਗੇ ਤੇ ਤੁਹਾਨੂੰ ਦੇਸ਼ ਚੱਕਦਾ।
ਹਾਂਜੀ। ਹਾਂਜੀ।
ਆਪਾਂ ਉਲਟਾ ਸੋਚਦੇ ਹਾਂ ਵੀ ਦੇਸ਼ ਸਾਡੇ ਵਾਸਤੇ ਕਰ ਰਿਹਾ, ਅਸੀਂ ਯੂਥ ਹਾਂ, ਅਸੀਂ ਦੇਸ਼ ਵਾਸਤੇ ਕੀ ਕਰ ਰਹੇ, ਇਹ ਇੰਪੋਰਟੈਂਟ ਆ।
ਹਾਂਜੀ। ਹਾਂਜੀ।
ਦੇਸ਼ ਨੇ ਸਾਡੇ ਵਾਸਤੇ ਕਰਨਾ ਉਹ ਕੋਈ ਜ਼ਰੂਰੀ ਨਹੀਂ ਹੈ। ਅਸੀਂ ਜਿਹੜੇ ਯੂਥ ਹੈ, ਉਹ ਦੇਸ਼ ਵਾਸਤੇ ਕੀ ਆਊਟਪੁੱਟ ਆਪਣੀ ਪਾ ਰਿਹਾ।
ਹਾਂਜੀ।
ਹੁਣ ਜਿਵੇਂ ਅਸੀਂ ਖੇਡਣ ਗਏ, ਅਸੀਂ ਮਿਹਨਤ ਕੀਤੀ, ਔਰ ਬੜਾ ਇੱਕ ਇੱਕ ਸਪੋਰਟਸ ਹੀ ਇੱਕ ਇੱਦਾਂ ਦੀ ਚੀਜ਼ ਹੈ, ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ ਵੀ ਕਿਸੇ ਕੰਟਰੀ ਚਲੇ ਜਾਵੇ, ਝੰਡਾ ਉੱਪਰ ਨਹੀਂ ਜਾ ਸਕਦਾ।
ਹਾਂਜੀ। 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 ਹਾਂਜੀ।
ਸਾਰੇ ਫਲੈਗਸ ਬਰਾਬਰ ਰਹਿੰਦੇ ਆ।
ਹਾਂਜੀ।
ਸਾਰੇ ਕੰਟਰੀਜ਼ ਦੇ ਜੇ ਪ੍ਰਾਈਮ ਮਿਨਿਸਟਰ ਮਿਲ ਰਹੇ ਆ, ਉਹ ਫਲੈਗਸ ਬਰਾਬਰ ਰਹਿੰਦੇ। ਇੱਕ ਸਪੋਰਟਸ ਹੀ ਹੈ, ਜਿੱਦਾਂ ਤੁਸੀਂ ਮੈਡਲ ਜਿੱਤਣ ਦਾ, ਤੁਹਾਡਾ ਦੇਸ਼ ਦਾ ਰਾਸ਼ਟਰੀ ਗਾਨ ਤੇ ਝੰਡਾ ਸਿਰਫ ਤੁਹਾਡਾ ਹੀ ਉੱਪਰ ਜਾ ਰਿਹਾ ਹੁੰਦਾ।
ਹਾਂਜੀ। ਹਾਂਜੀ। ਕਿਆ ਬਾਤ ਹੈ।
ਬਾਕੀ ਕੋਈ ਵੀ ਦੁਨੀਆ ਦਾ ਬੰਦਾ ਚਲਿਆ ਜਾਵੇ, ਸਾਡਾ ਪ੍ਰਧਾਨ ਮੰਤਰੀ ਵੀ ਚਲਿਆ ਜਾਵੇ, ਤਾਂ ਵੀ ਝੰਡਾ ਉੱਪਰ ਨਹੀਂ ਜਾ ਸਕਦਾ।
ਹਾਂਜੀ।
ਸੋ ਇਹ ਜਿਹੜੀ ਇੱਕ ਫੀਲਿੰਗ ਹੈ ਨਾ, ਜਦੋਂ ਤੁਸੀਂ ਉੱਥੇ ਖੜ੍ਹ ਕੇ ਦੇਖ ਰਹੇ ਹੁੰਦੇ ਹੋ, ਜਿਹਨੂੰ ਕਹਿੰਦਾ ਨਾ ਵੀ ਅੱਖਾਂ 'ਚ ਪਾਣੀ ਆ ਜਾਂਦਾ, ਉਹ ਸੱਚੀ ਪਾਣੀ ਆ ਜਾਂਦਾ।
ਹਾਂਜੀ। ਕਹਿੰਦੇ ਪਲੇਅਰਾਂ ਤਾਂ ਕਿੱਡੀ ਵੀ ਉਮਰ ਦੇ ਹੋ ਜਾਣ, ਉਹ ਜਦੋਂ ਇਸ ਮੂਮੈਂਟ ਨੂੰ, ਇਸ ਗੱਲ ਨੂੰ ਟੀਵੀ ਤੇ ਵੀ ਦੇਖਦੇ ਆ ਤਾਂ ਤਾਂ ਸੇਮ।
ਹਾਂ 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 ਉਹ ਜਿਹੜਾ ਬੰਦਾ ਉੱਥੇ, ਜਿਹੜਾ ਕਦੀ ਉਹਨੇ ਪੋਡੀਅਮ ਤੇ ਖੜ੍ਹ ਕੇ ਦੇਖਿਆ ਨਾ, ਇਹ ਨਹੀਂ ਮੈਂ ਕਹਿ ਰਿਹਾ ਸਾਰੇ ਦੇਸ਼ ਨੂੰ ਮਾਣ ਹੁੰਦਾ, ਪਰ ਜਿਹੜੀ ਉਹ ਚੀਜ਼ ਆ, ਮੈਂ ਦੇਖ ਲਓ ਦੇਖ ਲਓ ਤੁਹਾਡੇ ਸਾਹਮਣੇ, ਮਤਲਬ ਵੀ ਇੱਕ ਅਜੀਬ ਜਿਹੀ ਫੀਲਿੰਗ ਆ ਜਾਂਦੀ ਉਹ ਸੋਚ ਕੇ, ਰਾਸ਼ਟਰਗਾਨ ਚੱਲ ਰਿਹਾ ਹੁੰਦਾ ਤੇ ਤੁਹਾਡਾ ਝੰਡਾ ਉੱਪਰ ਜਾ ਰਿਹਾ ਹੁੰਦਾ, ਉਹ ਨਜ਼ਾਰਾ ਹੀ ਵੱਖਰਾ ਜੀ।
ਹਾਂਜੀ। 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 ਕਿਆ ਬਾਤ ਹੈ। ਆਖਰ ਦੇ ਵਿੱਚ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋ?
ਯੂਥ ਜਿਹੜਾ ਅੱਜ ਕੱਲ੍ਹ ਆਪਣਾ ਜਿਹੜਾ ਹੈਗਾ, ਉਹ ਮਤਲਬ ਬਹੁਤ ਜ਼ਿਆਦਾ ਹਰੇਕ ਚੀਜ਼ ਵਾਸਤੇ ਐਕਸਾਈਟਿਡ ਜਲਦੀ ਹੋ ਜਾਂਦਾ।
ਹਾਂਜੀ ਹਾਂ।
ਤੇ ਹਰੇਕ ਚੀਜ਼ ਨੂੰ ਜਲਦੀ ਪਾਉਣ ਲਈ ਸ਼ਾਰਟਕਟ ਰਸਤੇ ਅਪਣਾਉਂਦਾ ਹੈ।
ਹਾਂਜੀ। ਹਾਂਜੀ।
ਤੇ ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਯੂਥ ਹੈ, ਉਹਨੂੰ ਉਹਦੇ ਕੋਲੇ ਕੋਈ ਏਮ ਜ਼ਰੂਰ ਹੋਣਾ ਚਾਹੀਦਾ ਹੈ ਵੀ ਮੈਂ ਕੀ ਕਰਨਾ ਹੈ, ਮੈਂ ਬਣਨਾ ਕੀ ਹੈ ਲਾਈਫ 'ਚ।
ਜੀ। ਜੀ। ਜੀ।
ਜੇ ਅਸੀਂ ਸਵੇਰੇ ਉੱਠ ਕੇ ਸੋਚ ਰਹੇ ਹਾਂ ਵੀ ਅੱਜ ਮੈਂ ਕੀ ਕਰਨਾ ਹੈ, ਫਿਰ ਉਹ ਕਦੀ ਯੂਥ ਕਾਮਯਾਬ ਨਹੀਂ ਹੋ ਸਕਦਾ।
ਜੀ।
ਸਾਡੇ ਸ਼ਾਰਟ ਟਰਮ ਪਲਾਨ ਤੇ ਲੌਂਗ ਟਰਮ ਗੋਲਸ ਜੇ ਹੋਣਗੇ ਤਾਂ ਹੀ ਅਸੀਂ ਕਾਮਯਾਬ ਹੋ ਸਕਦੇ ਹਾਂ।
ਹਾਂਜੀ। ਜੀ।
ਸਾਡਾ ਯੂਥ ਜੇ ਚੀਜ਼ ਉਹ ਕਾਮਯਾਬੀ ਨਾ ਮਿਲੇ ਤੇ ਡਿਮੋਰਲਾਈਜ਼ ਵੀ ਬੜੀ ਜਲਦੀ ਹੋ ਜਾਂਦਾ।
ਜੀ। ਹਾਂਜੀ, ਹਾਂ, ਬਿਲਕੁਲ।
ਸੋ ਮੈਂਟਲੀ ਅਸੀਂ ਪੰਜਾਬੀ ਹਾਂ, ਸਾਨੂੰ ਮੈਂਟਲੀ ਸਟਰੋਂਗ ਹੋਣਾ ਚਾਹੀਦਾ। ਅਸੀਂ ਜੇ ਦੋ ਹਜ਼ਾਰ ਉੱਨੀ ਸੌ ਸਤਾਨਵੇਂ ਦੇ ਵਿੱਚ ਜੇ ਸਾਨੂੰ ਟੀਮ 'ਚੋਂ ਰੱਖਿਆ ਵੀ ਨਹੀਂ ਸੀਗਾ, ਤੇ ਅਸੀਂ ਮੈਂਟਲੀ ਸਟਰੋਂਗ ਮਿਹਨਤ ਕੀਤੀ, ਏਮ ਰੱਖਿਆ ਵੀ ਜਾਣਾ ਹੀ ਹੈ, ਤੇ ਅਸੀਂ ਉਹਦੀ ਕਪਤਾਨੀ ਵੀ ਕੀਤੀ ਤੇ ਵਰਲਡ ਕੱਪ ਜਿੱਤ ਕੇ ਵੀ ਆਏ।
ਹਾਂਜੀ। ਜੀ।
ਤੇ ਜੇ ਅਸੀਂ ਉੱਦਾਂ ਹੀ ਮਾਯੂਸ ਹੋ ਕੇ ਬਹਿ ਜਾਂਦੇ ਯਾਰ ਇਹ ਤਾਂ।
ਹਾਂਜੀ, ਬਿਲਕੁਲ।
ਸੋ ਯੂਥ ਅੱਜ ਕੱਲ੍ਹ ਨੂੰ ਚਾਹੀਦਾ ਵੀ ਆਪਣੀ ਇੱਕ ਜਜ਼ਬਾ ਰੱਖਣ, ਬਣਨਾ ਕੀ ਹੈ, ਜਲਦੀ ਡੀਮੋਟੀਵੇਟਡ ਨਾ ਹੋਣ, ਬਾਕੀ ਡਿਸਪਲਿਨ 'ਚ ਰਹਿਣ।
ਜੀ। ਜੀ।
ਮਾੜੇ ਲੋਕਾਂ ਤੋਂ, ਨਸ਼ਿਆਂ ਤੋਂ ਚਲੋ ਸਾਰੇ ਹੀ ਕਹਿ ਦਿੰਦੇ ਆ ਵੀ ਦੂਰ ਰਹੋ, ਜੇ ਡਿਸਪਲਿਨ 'ਚ ਆਉਣਗੇ ਆਪੇ ਚੀਜ਼ਾਂ ਠੀਕ ਰਹਿਣਗੀਆਂ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਬਹੁਤ ਰੁਝੇਵਿਆਂ ਚੋਂ ਟਾਈਮ ਦਿੱਤਾ, ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।
Thank you, thank you ਜੀ, thank you.